ਅੱਜ ਮਨ ਨੂੰ ਬੜੀ ਖੁਸ਼ੀ ਸੀ, ਮੇਰੇ ਘਰ ਦੇ ਪਿੱਛੇ ਹੀ ਸੀਐਮ ਸਾਹਿਬ ਆ ਰਹੇ ਨੇ, ਮਾਨਯੋਗ ਭਗਵੰਤ ਮਾਨ ਸਾਹਿਬ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਤਹਿਤ ਤੁਹਾਡੇ ਘਰ ਦੇ ਪਿੱਛੇ ਪ੍ਰੋਗਰਾਮ ਰੱਖਿਆ ਹੋਇਆ ਜੀ।
ਮੇਰੇ ਘਰ ਦੇ ਪਿੱਛੇ ਹੀ ਪ੍ਰੋਗਰਾਮ ਆ, ਪਰ ਸਾਨੂੰ ਤਾਂ ਹੁਣ ਪਤਾ ਲੱਗਾ ਵੀ ਅਸੀਂ ਤਾਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਜਾ ਹੀ ਨਹੀਂ ਸਕਦੇ। ਜੇ ਨਸ਼ਿਆਂ ਦੇ ਵਿਰੁੱਧ ਜੇ ਇਹਨਾਂ ਨੇ ਰੱਖਿਆ ਆ, ਤੇ ਜਿਹੜੀਆਂ ਗੱਲਾਂ ਸਾਡੇ ਮਨ 'ਚ ਸੀ, ਜੋ ਅਸੀਂ ਸਰਕਾਰ ਨੂੰ ਦੱਸ ਸਕਦੇ ਸਨ, ਤੇ ਲੇਕਿਨ ਸਰਕਾਰ ਨੇ ਸਾਨੂੰ ਪਹੁੰਚਣ ਤੋਂ ਹੀ ਮਨਾਹੀ ਕਰ ਦਿੱਤਾ। ਜੇ ਸਾਨੂੰ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਰੱਖ ਦਿੱਤਾ ਜਾਣਾ, ਤੇ ਅਸੀਂ ਕਿੱਦਾਂ ਮੁੱਖ ਮੰਤਰੀ ਤੇ ਆਸ ਰੱਖ ਸਕਦੇ ਹਾਂ? ਵਾਕਿਆ ਮੁੱਖ ਮੰਤਰੀ ਸਾਹਿਬ ਵੀ ਵਾਕਿਆ ਆਮ ਜਨਤਾ ਦੀ, ਆਮ ਲੋਕਾਂ ਦੀ ਗੱਲ ਨੂੰ ਸੁਣਨ ਨੂੰ ਤਿਆਰ ਹੈ? ਫਿਰ ਤਾਂ ਉੱਥੇ ਉਹੀ ਲੋਕ ਬੈਠੇ ਨੇ ਜਿਹੜੇ ਲੋਕਾਂ ਨੂੰ ਉਹਨਾਂ ਨੇ ਆਪ ਸੱਦਿਆ ਆ, ਵੀ ਜਿਹੜੇ ਉਹਨਾਂ ਦੇ ਹਮਾਇਤੀ ਨੇ।
ਹਰਜੋਤ ਬੈਂਸ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਕਹਿੰਦੇ ਇਹ ਧਾਰਨਾ ਸਾਡੀ ਸਰਕਾਰ ਦੇ ਵਿੱਚ ਖਤਮ ਹੋ ਗਈ ਹੈ।
5-5 ਗ੍ਰਾਮ, 10-10 ਗ੍ਰਾਮ ਵਾਲਿਆਂ ਨੂੰ ਕਿੱਦਾਂ ਜੇਲ੍ਹਾਂ ਦੇ ਵਿੱਚ ਧੱਕਿਆ ਆ? ਉਹਦਾ ਕੌਣ ਆ ਫਿਰ? ਕਿੱਥੋਂ ਨਸ਼ਾ ਆ ਰਿਹਾ ਹੈ? ਕੀ ਗਰੀਬਾਂ ਨੇ ਨਸ਼ੇ ਦੀਆਂ ਫੈਕਟਰੀਆਂ ਲਾਈਆਂ? ਜਿਹੜੇ ਪੀਣ ਵਾਲੇ ਉਹ ਕਿਤੇ ਘਰਾਂ 'ਚ ਫੈਕਟਰੀਆਂ ਲਾ ਕੇ ਬੈਠੇ, ਉਹ ਨਸ਼ਾ ਕਿੱਥੋਂ ਆ ਰਿਹਾ ਹੈ? ਵੀ ਕੀ ਐਦਾਂ ਲੋਕਾਂ ਦੇ ਵਿੱਚ ਜਾ ਕੇ ਵੀ ਲੋਕ ਨਸ਼ਾ ਛੱਡ ਦੇਣਗੇ? ਮੈਂ ਕਹਿੰਦਾ ਭਗਵੰਤ ਮਾਨ ਜੀ ਨੂੰ ਉਹਨਾਂ ਸੈਂਟਰਾਂ ਦੇ ਵਿੱਚ ਜਾਣਾ ਚਾਹੀਦਾ ਜਿੱਥੇ ਨੌਜਵਾਨ ਨਸ਼ੇ ਦੇ ਆਦੀ ਆ, ਜੋ ਨਸ਼ੇ ਦੀ ਦਲਦਲ ਚੋਂ ਨਿਕਲਣਾ ਚਾਹੁੰਦੇ ਆ। ਉਧਰ ਨੂੰ ਨਹੀਂ ਮੁਹਿੰਮ ਚਲਾਈ ਜਾ ਰਹੀ ਆ, ਹੋਰ ਹੀ ਪਾਸੇ ਨੂੰ। ਆਮ ਲੋਕਾਂ ਨੂੰ, ਹਰ ਬੰਦੇ ਨੂੰ ਪਤਾ ਨਸ਼ਾ ਜਿਹੜਾ ਕਰਨਾ ਇੱਕ ਜਿਹੜਾ ਸਰੀਰ ਦੇ ਲਈ ਵੀ ਨੁਕਸਾਨ ਆ, ਪਰਿਵਾਰ ਦੇ ਲਈ ਵੀ ਬੜਾ ਘਾਤਕ ਆ। ਸਵਾਲ ਫਿਰ ਕਿਹਨਾਂ ਨੇ ਕਰਨੇ ਆ? ਸਵਾਲ ਤਾਂ ਉਹਨਾਂ ਨੇ ਕਰਨੇ ਆ ਜਿਹੜੇ ਉਹਨਾਂ ਕੋਲ ਕੰਮ ਕਰਾਉਣ ਗਏ ਆ। ਸਿਰਫ ਤਾੜੀਆਂ ਤੇ ਚੁਟਕਲੇ ਚੱਲਣੇ ਆ, ਉਹ ਚੱਲੀ ਜਾ ਰਹੇ ਆ 3.5 ਸਾਲ। ਉਹ ਬਿਮਾਰ ਵਿਅਕਤੀ ਨੂੰ ਜਿਹੜਾ ਨਸ਼ੇ ਦਾ ਐਡਿਕਟ ਆ, ਉਹਨੂੰ ਨਸ਼ੇ ਦੀ ਕੱਢਣ ਦੀ ਬਜਾਏ ਉਹਨੂੰ ਜੇਲ੍ਹਾਂ ਦੇ ਵਿੱਚ ਸੱਟ ਰਹੇ ਆ, ਵੀ ਉਹ ਵਿਅਕਤੀ ਤਾਂ ਹੋਰ ਬਿਮਾਰ ਹੋ ਜਾਏਗਾ। ਅੱਜ ਵੀ ਐਡਵਰਟਾਈਜ਼ਮੈਂਟ ਲਈ ਕੀਤਾ ਜਾ ਰਿਹਾ, ਸਭ ਕੁਝ ਐਡਵਰਟਾਈਜ਼ਮੈਂਟ ਤੇ ਜ਼ੋਰ ਆ ਬਸ। ਉਹਨਾਂ ਨੂੰ ਕੋਈ ਵੀ ਜ਼ਮੀਨੀ ਪੱਧਰ ਤੇ ਉਹਨਾਂ ਨੂੰ ਕੋਈ ਗੱਲ ਨਹੀਂ, ਸਿਰਫ ਕਿਉਂਕਿ ਇਹਨਾਂ ਨੇ ਸਰਕਾਰ ਹੀ ਐਡਵਰਟਾਈਜ਼ਮੈਂਟ ਤੇ ਬਣਾਈ ਸੀ। ਪਿੰਡਾਂ ਦੇ ਹਾਲਾਤ ਦੇਖ ਲਓ, ਕੋਈ ਵੀ ਪਿੰਡਾਂ ਨੂੰ ਅੱਜ ਤੱਕ ਸਰਕਾਰ ਨੇ ਕੋਈ ਵੀ ਗ੍ਰਾਂਟ ਦਿੱਤੀ? ਕੋਈ ਵੀ ਗ੍ਰਾਂਟ ਦੀ ਸਾਡੇ ਪਿੰਡ ਨੂੰ ਅੱਜ ਤੱਕ ਨਹੀਂ ਦਿੱਤੀ। ਮੈਨੂੰ ਤਾਂ ਲੱਗਦਾ ਸ਼ਾਇਦ ਅੱਜ ਕਰੋੜ ਜਾਂ 2 ਕਰੋੜ ਦੀ ਗ੍ਰਾਂਟ ਦੇ ਕੇ ਜਾਣਗੇ ਪਿੰਡ ਦੇ ਵਿਕਾਸ ਦੇ ਲਈ ਜਾਂ ਨੇੜੇ ਤੇੜੇ ਦੇ ਪਿੰਡਾਂ ਨੂੰ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਿੰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਖਾਸ ਤੌਰ ਤੇ ਨਵਾਂ ਸ਼ਹਿਰ ਦੇ ਪਿੰਡ ਲੰਗੜੋਆ ਤੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਕਿਹਾ ਜਾ ਰਿਹਾ ਵੀ ਭਾਈ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਇਹ ਜਿਹੜੀ ਯਾਤਰਾ ਕਰ ਰਹੇ ਹਾਂ, ਲੋਕਾਂ ਦੇ ਸੁਝਾਅ ਲੈ ਰਹੇ ਹਾਂ, ਪਰ ਗਰਾਊਂਡ ਜ਼ੀਰੋ ਤੇ ਅਸਲ ਹਾਲਾਤ ਕੁਝ ਹੋਰ ਹੀ ਬਿਆਨ ਕਰ ਰਹੇ ਨੇ। ਆ ਤਸਵੀਰਾਂ ਦੇ ਵਿੱਚ ਜਿਹੜੇ ਤੁਸੀਂ ਪੁਲਿਸ ਮੁਲਾਜ਼ਮ ਦੇਖ ਰਹੇ ਹੋ, ਇਹ ਜਲੰਧਰ ਜ਼ਿਲ੍ਹੇ ਦੇ ਜੰਡਿਆਲਾ ਪਿੰਡ ਦੇ ਵਿੱਚ ਇਸ ਵਕਤ ਤੈਨਾਤ ਕੀਤੇ ਹੋਏ ਨੇ। ਇਹਨਾਂ ਦੀ ਡਿਊਟੀ ਲਗਾਈ ਹੋਈ ਹੈ। ਲਗਾਈ ਇਸ ਕਰਕੇ ਇਸ ਵਿਅਕਤੀ ਨੂੰ ਘਰ ਦੇ ਵਿੱਚ ਨਜ਼ਰ ਬੰਦ ਕੀਤਾ ਹੋਇਆ ਹੈ, ਇਹਨਾਂ ਨੂੰ ਹਾਊਸ ਅਰੈਸਟ ਕੀਤਾ ਹੋਇਆ ਹੈ। ਤਾਂ ਇਹ ਭਾਈ ਸਾਹਿਬ ਨੇ, ਇਹਨਾਂ ਦਾ ਨਾਮ ਹੈਗਾ ਸੁਰਜੀਤ ਥਾਪਰ। ਇਹ ਅੱਜ ਜਲੰਧਰ ਜ਼ਿਲ੍ਹੇ ਦੇ ਜਿਹੜੇ ਜੰਡਿਆਲਾ ਪਿੰਡ ਦੇ ਵਿੱਚ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਸੀਗੀ, ਉਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਘਰ ਦੇ ਵਿੱਚ ਹੀ ਜਿਹੜਾ ਹਾਊਸ ਅਰੈਸਟ ਕੀਤਾ ਹੋਇਆ ਹੈ। ਤੇ ਸੁਰਜੀਤ ਥਾਪਰ ਸਾਡੇ ਨਾਲ ਮੌਜੂਦ ਨੇ। ਥਾਪਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਇਸ ਜਗ੍ਹਾ ਤੇ ਪਹੁੰਚਣ ਤੇ ਬੜਾ ਧੰਨਵਾਦ ਕਰਦਾ, ਜੋ ਤੁਸੀਂ ਸਾਡੀ ਗੱਲ ਨੂੰ ਆਮ ਲੋਕਾਂ ਤੱਕ, ਜੋ ਲੋਕ ਸਮਾਜ ਦਾ ਦਰਦ ਰੱਖਦੇ ਨੇ, ਜੋ ਸਮਾਜ ਦੇ ਵਿੱਚ ਅੱਗੇ ਵਧੂ ਸੋਚ ਰੱਖਦੇ, ਉਹਨਾਂ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਹਾਂ। ਅੱਜ ਮੈਂ ਜਦੋਂ ਬੜਾ ਸੋਚਿਆ ਸੀ ਵੀ ਸ਼ਾਇਦ ਵੀ ਸਾਡੀ ਜਿਹੜੇ ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਇਹ ਪਾਰਟੀ ਪ੍ਰਧਾਨ ਆ, ਅੱਜ ਬੜੀ ਅਸੀਂ ਉਮੀਦਾਂ ਦੇ ਨਾਲ ਸਾਡੇ ਪਾਰਟੀ ਵਰਕਰ ਸੋਚ ਰਹੇ ਸਨ ਕਿ ਅਸੀਂ ਵੀ ਸੀਐਮ ਸਾਹਿਬ ਜੀ ਨੂੰ ਮਿਲਾਂਗੇ। ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ, ਉਹ ਹਮੇਸ਼ਾ ਹੀ ਜਦੋਂ ਅਸੀਂ ਦੇਖਦੇ ਹਾਂ, ਉਹ ਕਈ ਗੱਲਾਂ ਦੇ ਵਾਅਦੇ ਕਰਦੇ ਸਨ ਵੀ ਲੋਕਾਂ ਦੇ ਨਾਲ ਸੋਸ਼ਲ ਮੀਡੀਆ ਤੇ ਅਸੀਂ ਦੇਖਦੇ ਹਾਂ, ਜਾਂ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਬੜੇ ਬੜੇ ਵਾਅਦੇ ਸੀ। ਅੱਜ ਮਨ ਨੂੰ ਬੜੀ ਖੁਸ਼ੀ ਸੀ, ਮੇਰੇ ਘਰ ਦੇ ਪਿੱਛੇ ਹੀ ਸੀਐਮ ਸਾਹਿਬ ਆ ਰਹੇ ਨੇ, ਮਾਨਯੋਗ ਭਗਵੰਤ ਮਾਨ ਸਾਹਿਬ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਤਹਿਤ ਤੁਹਾਡੇ ਘਰ ਦੇ ਪਿੱਛੇ ਪ੍ਰੋਗਰਾਮ ਰੱਖਿਆ ਹੋਇਆ ਜੀ।
ਮੇਰੇ ਘਰ ਦੇ ਪਿੱਛੇ ਹੀ ਪ੍ਰੋਗਰਾਮ ਆ। ਮੈਂ ਸੋਚਿਆ ਵੀ ਬੜੀ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਆਪਣੇ ਕੁਝ ਸਾਡੇ ਅਸੀਂ ਮੰਗ ਪੱਤਰ ਦੇਣਾ ਸੀ, ਔਰ ਸਾਡੇ ਪਾਰਟੀ ਵਰਕਰ ਕੁਝ ਸਾਡੇ ਜਿਹੜੇ ਭਾਈਚਾਰੇ ਦੀਆਂ, ਸਾਡੇ ਮਸੀਹ ਭਾਈਚਾਰਾ, ਦਲਿਤ ਭਾਈਚਾਰਾ ਔਰ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਦੇ ਆਗੂ ਸਾਹਿਬਾਨਾਂ ਨੂੰ ਵੀ ਮੈਂ ਬੁਲਾਇਆ ਸੀ ਵੀ ਆਪਾਂ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੂੰ, ਇਹ ਸੀਐਮ ਸਾਹਿਬ ਜੀ ਨੂੰ ਆਪਾਂ ਉਹਨਾਂ ਦੇ ਅੱਗੇ ਇਹ ਗੱਲਾਂ ਰੱਖੀਏ ਵੀ ਜਿਹੜੀਆਂ ਸਮਾਜ ਨੂੰ ਕਿੱਦਾਂ ਅੱਗੇ ਲੈ ਕੇ ਜਾ ਸਕਦੀਆਂ, ਜਿਹੜੀਆਂ ਗੱਲਾਂ ਦਾ ਅਜੇ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਗੱਲਾਂ ਗਰਾਊਂਡ ਲੈਵਲ ਤੇ ਆ, ਉਹਨਾਂ ਤੇ ਚਾਨਣਾ ਨਹੀਂ ਪਾਇਆ। ਅੱਜ ਅਸੀਂ ਸੋਚਿਆ ਸੀ ਵੀ ਅਸੀਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵਾਂਗੇ, ਪਰ ਸਾਨੂੰ ਤਾਂ ਹੁਣ ਪਤਾ ਲੱਗਾ ਵੀ ਅਸੀਂ ਤਾਂ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਜਾ ਹੀ ਨਹੀਂ ਸਕਦੇ।
ਅੱਛਾ ਬਾਈ ਜੀ, ਉਸ ਜਿਹੜੀ ਯਾਤਰਾ ਆ ਉਹਦੇ ਵਿੱਚ ਤਾਂ ਕੱਟੜ ਇਮਾਨਦਾਰ ਲੋਕ ਜਾਂਦੇ ਨੇ, ਤੁਸੀਂ ਕਿਤੇ ਨਸ਼ਾ ਨੁਸ਼ਾ ਤਾਂ ਨਹੀਂ ਵੇਚਦੇ, ਚਿੱਟਾ ਤਾਂ ਨਹੀਂ ਵੇਚ ਰਹੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਵੀ ਅਸੀਂ ਤਾਂ ਖੁਦ ਨਹੀਂ ਕੋਈ ਕਿਸੇ ਨਸ਼ੇ ਦਾ ਸੇਵਨ ਕਰਦੇ ਹਾਂ, ਜਿਹੜਾ ਮਤਲਬ ਨਾ ਤਾਂ ਸਾਡੇ ਤੋਂ ਕੋਈ NDPS ਦੇ ਕੇਸ ਆ। ਅਸੀਂ ਤਾਂ ਇੱਕ ਸਮਾਜ ਸੇਵਾ ਕਰਨ ਵਾਲੇ ਲੋਕ ਆ ਔਰ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਹੀ ਅੱਗੇ ਵੱਧ ਕੇ ਹਿੱਸਾ ਲਈਦਾ ਆ, ਜਾਂ ਫਿਰ ਜਿਹੜੀਆਂ ਇਹ ਸੁੱਤੀਆਂ ਹੋਈਆਂ ਸਰਕਾਰਾਂ ਆ ਜਾਂ ਉਹਨਾਂ ਨੂੰ ਜਗਾਉਣ ਦਾ ਯਤਨ ਕਰੀਦਾ ਆ ਵੀ ਜਿਹੜੇ ਲੋਕਾਂ ਦੇ ਮਸਲੇ ਆ ਉਹਨਾਂ ਮਸਲਿਆਂ ਦੇ ਉੱਤੇ ਗੌਰ ਕੀਤੀ ਜਾਵੇ, ਕੱਲੀਆਂ ਸੋਸ਼ਲ ਮੀਡੀਆ ਤੱਕ ਗੱਲਾਂ ਨਾ ਸੀਮਿਤ ਰਹਿਣ। ਜਿਹੜੇ ਅਸਲ ਸੱਚਾਈ ਆ, ਜੇ ਅਸੀਂ ਜੰਡਿਆਲੇ ਦੀ ਗੱਲ ਕਰੀਏ, ਮੇਰੇ ਪਿੱਛੇ ਹੀ ਹਸਪੀਟਲ ਆ ਤੁਸੀਂ, ਔਰ ਹਸਪੀਟਲ ਦੇ ਵਿੱਚ ਤੁਸੀਂ ਸਵੇਰ ਨੂੰ ਵੀ ਵਿਜ਼ਿਟ ਕਰ ਸਕਦੇ ਆ, ਤਕਰੀਬਨ ਸੈਂਕੜੇ ਨੌਜਵਾਨ ਜਿਹੜਾ ਇੱਥੋਂ ਨਸ਼ਿਆਂ ਦਾ ਜਿਹੜੀ ਅੱਜ ਕੱਲ੍ਹ ਹਸਪੀਟਲਾਂ ਦੇ ਵਿੱਚ ਦਵਾਈ ਦਿੱਤੀ ਜਾਂਦੀ ਆ, ਗੋਲੀ ਦਿੱਤੀ ਜਾਂਦੀ ਆ ਜਿਹੜੀ ਜੀਭ ਥੱਲੇ ਰੱਖਣ, ਸੈਂਕੜੇ ਨੌਜਵਾਨ ਇੱਥੇ ਲਾਈਨ ਦੇ ਵਿੱਚ ਖੜੇ ਹੁੰਦੇ ਆ। ਔਰ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਆ ਤੇ ਜੋ ਅਸੀਂ ਜਾਣਦੇ ਆ, ਕਿਉਂਕਿ ਅਸੀਂ ਪਿੰਡਾਂ ਬਾਰੇ ਨੇੜੇ ਤੇੜੇ ਦੇ ਪਿੰਡਾਂ ਨੂੰ ਅਸੀਂ ਜਾਣਦੇ ਆ ਵੀ ਕੀ ਗੱਲਾਂ ਆ, ਅਸਲ ਸੱਚਾਈ ਕੀ ਆ। ਲੇਕਿਨ ਜੇ ਨਸ਼ਿਆਂ ਦੇ ਵਿਰੁੱਧ ਜੇ ਇਹਨਾਂ ਨੇ ਰੱਖਿਆ ਆ ਤੇ ਜਿਹੜੀਆਂ ਗੱਲਾਂ ਸਾਡੇ ਮਨ 'ਚ ਸੀ ਜੋ ਅਸੀਂ ਸਰਕਾਰ ਨੂੰ ਦੱਸ ਸਕਦੇ ਸਨ, ਤੇ ਲੇਕਿਨ ਸਰਕਾਰ ਨੇ ਸਾਨੂੰ ਪਹੁੰਚਣ ਤੋਂ ਹੀ ਮਨਾਹੀ ਕਰ ਦਿੱਤਾ। ਤੇ ਸੋਚਿਏ ਜੇ ਅਸੀਂ ਉੱਥੇ ਗੱਲਾਂ ਰੱਖਣੀਆਂ ਸੀ, ਜਿਹੜੀਆਂ ਗੱਲਾਂ ਸਮਾਜਿਕ ਤੌਰ ਤੇ ਜਾਂ ਜਿਹੜੀਆਂ ਅਸੀਂ ਜਨਤਕ ਕਰਨਾ ਚਾਹੁੰਦੇ ਸੀ, ਮੁੱਖ ਮੰਤਰੀ ਸਾਹਿਬ ਜੀ ਨੂੰ ਦੱਸਣਾ ਚਾਹੁੰਦੇ ਸੀ, ਲੇਕਿਨ ਹੁਣ ਇਸ ਤਰ੍ਹਾਂ ਲੱਗ ਰਿਹਾ ਕਿਤੇ ਨਾ ਕਿਤੇ ਉੱਥੇ ਜਿਹੜੇ ਗਿਣਵੇਂ ਚੁਣਵੇਂ ਲੋਕਾਂ ਨੂੰ ਹੀ ਬੁਲਾਇਆ ਗਿਆ ਆ ਜਿਹੜੇ ਉਹਨਾਂ ਦੇ ਹਮਾਇਤੀ ਨੇ।
ਅੱਛਾ, ਮਤਲਬ ਇਹ ਕਹਿ ਸਕਦੇ ਕਿ ਜਿਨ੍ਹਾਂ ਤੇ NDPS ਦੇ ਪਰਚੇ ਨੇ ਜਾਂ ਨਸ਼ਿਆਂ ਦੇ ਪਰਚੇ ਦਰਜ ਨੇ, ਉਹੀ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ ਜੀ?
ਸ਼ਾਇਦ ਇਸ ਤਰ੍ਹਾਂ ਵੀ ਹੋ ਸਕਦਾ ਆ, ਲੇਕਿਨ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਤਕਰੀਬਨ ਆ ਜਦੋਂ ਤੇ ਇਹਨਾਂ ਨੇ ਮੁਹਿੰਮ ਨੂੰ ਚਾਲੂ ਕੀਤਾ, ਤੁਸੀਂ NDPS ਦੇ ਕੇਸ ਦੇਖੋ, ਤਕਰੀਬਨ ਆ ਤੁਸੀਂ 3 ਮਹੀਨਿਆਂ ਤੋਂ ਤੁਸੀਂ RTI ਲਾ ਕੇ ਦੇਖ ਸਕਦੇ ਆ, ਆ 3 ਮਹੀਨਿਆਂ 'ਚ ਹਜ਼ਾਰਾਂ ਹੀ ਕੇਸ ਦਰਜ ਹੋ ਗਏ।
ਲੇਕਿਨ ਕਿਹਨਾਂ ਤੇ? ਜਿਹੜੇ ਨਸ਼ਾ ਪੀਣ ਵਾਲੇ ਸੀ ਉਹਨਾਂ ਨੂੰ ਨਸ਼ੇ ਦੇ ਤਸਕਰ ਦੱਸਿਆ ਗਿਆ। ਮਤਲਬ ਜਿੱਥੇ 5 ਗ੍ਰਾਮ, 3 ਗ੍ਰਾਮ, 2 ਗ੍ਰਾਮ, 7 ਗ੍ਰਾਮ ਪਾ ਪਾ ਕੇ ਜੇਲ੍ਹਾਂ ਦੀਆਂ ਜੇਲ੍ਹਾਂ ਭਰ ਦਿੱਤੀਆਂ 3 ਮਹੀਨਿਆਂ ਦੇ ਅੰਦਰ ਅੰਦਰ। ਲੇਕਿਨ ਜਿਹੜੇ ਅੱਛੇ ਜਿਹੜੇ ਵੱਡੇ ਸਮਗਲਰ ਸਨ, ਲੇਕਿਨ ਅਜੇ ਤੱਕ ਉਹ ਤਾਂ ਸਲਾਖਾਂ ਤੋਂ ਬਾਹਰ। ਇਹ ਨਸ਼ਾ ਆ ਕਿੱਥੋਂ ਰਿਹਾ ਆ? ਜਿਹੜਾ ਨਸ਼ੇ ਦਾ ਲੱਕ ਤੋੜਨ ਦੇ ਲਈ ਤੇ ਸਾਡੇ ਵਰਗੇ ਲੋਕਾਂ ਨੂੰ ਇਹ ਸੀਐਮ ਸਾਹਿਬ ਨੂੰ ਮੀਟਿੰਗ ਕਰਨੀ ਚਾਹੀਦੀ ਹੈ, ਵੀ ਦੱਸਣਾ ਚਾਹੀਦਾ ਵੀ ਤੁਸੀਂ ਕਿੱਦਾਂ ਇਹ ਜਿਹੜੀ ਮੁਹਿੰਮ ਨੂੰ ਚਲਾਇਆ ਆ, ਤੇ ਜਿਹੜੇ ਲੋਕ ਅੱਗੇ ਵਧੂ ਸੋਚ ਰੱਖਦੇ ਉਹ ਤਾਂ ਉਹ ਮੀਟਿੰਗਾਂ 'ਚ ਸ਼ਾਮਲ ਹੀ ਨਹੀਂ ਹੋਣ ਦਿੱਤੇ ਗਏ।
ਇਹ ਬਾਈ ਜੀ, ਤੁਸੀਂ ਇਹ ਖਬਰਾਂ ਸੁਣਦੇ ਹੋ ਜੀ, ਪੰਜਾਬ ਦੀਆਂ ਜਿਹੜੀਆਂ ਚੱਲ ਰਹੀਆਂ ਹੁੰਦੀਆਂ ਚਲੰਤ ਖਬਰਾਂ ਸੁਣਦੇ ਹੋ ਜੀ ਤੁਸੀਂ?
ਨੇ ਖਬਰਾਂ ਸੁਣਦੇ ਆ ਤਾਂ ਅਸੀਂ ਤਾਂ ਇਸੇ ਕਰਕੇ ਸੋਚਿਆ ਵੀ ਜੇ ਭਗਵੰਤ ਮਾਨ ਜੀ ਸਾਡੇ ਪਿੱਛੇ ਆ ਰਹੇ ਆ ਵੀ ਉਹਨਾਂ ਨੂੰ ਅਸੀਂ ਦੱਸਾਂਗੇ ਵੀ ਅਸਲ ਸੱਚਾਈ ਕੀ ਆ ਪਿੰਡਾਂ ਦੀ।
ਅੱਛਾ, ਇੱਕ ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ ਹੈ, ਮਹਿਲਾ ਕਾਂਸਟੇਬਲ ਹੈ ਅਮਨਦੀਪ, ਉਹਨਾਂ ਤੇ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਜੀ, 17 ਗ੍ਰਾਮ ਦੇ ਕਰੀਬ ਚਿੱਟਾ ਫੜਿਆ ਗਿਆ, ਉਹਨੂੰ ਤੁਸੀਂ ਕਾਰਵਾਈ ਨਹੀਂ ਮੰਨਦੇ?
ਕਾਰਵਾਈ ਤਾਂ ਹੋਈ, ਲੇਕਿਨ ਕਾਰਵਾਈਆਂ ਜਿਹੜੀਆਂ ਕੀਤੀਆਂ ਉਹਨਾਂ ਨੂੰ ਅਮਲ 'ਚ ਨਹੀਂ ਲਿਆਇਆ ਜਾਂਦਾ। ਲੇਕਿਨ ਸੋਸ਼ਲ ਮੀਡੀਆ ਤੱਕ ਸੀਮਤ ਆ। ਹੁਣ ਜਿਹੜੇ ਘਰਾਂ ਨੂੰ ਗਿਰਾਇਆ ਜਾਂਦਾ ਜਾਂ ਉਹ ਕੀਤਾ ਜਾਂਦਾ ਆ, ਲੇਕਿਨ ਜਿਹੜਾ ਨਸ਼ਾ ਕਿਉਂ ਨਹੀਂ ਖਤਮ, ਨਸ਼ਾ ਕਿੱਥੋਂ ਆ ਰਿਹਾ? ਇਹ ਨਸ਼ੇ ਦੀ ਜਿਹੜੀ ਜੜ੍ਹ ਫੜਨ ਦੇ ਲਈ ਜੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ, ਦੇਖੋ ਇੱਕ ਮੈਂ ਖੁਦ ਇੱਕ ਪਾਰਟੀ ਪ੍ਰਧਾਨ ਆ, ਇੱਕ ਜ਼ਿੰਮੇਵਾਰ ਵਿਅਕਤੀ ਆ, ਔਰ ਸਮਾਜ ਦੇ ਵਿੱਚ ਹਮੇਸ਼ਾ ਹੀ ਅਸੀਂ ਜਿਹੜੇ ਸਮਾਜ ਦੇ ਵਿੱਚ ਜਿਹੜੇ ਕੰਮ ਆ ਜਾਂ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਕੰਮ ਲਈ ਸਹਿਯੋਗ ਦੇਣ। ਜੇ ਸਾਨੂੰ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਰੱਖ ਦਿੱਤਾ ਜਾਣਾ ਤੇ ਅਸੀਂ ਕਿੱਦਾਂ ਮੁੱਖ ਮੰਤਰੀ ਤੇ ਆਸ ਰੱਖ ਸਕਦੇ ਹਾਂ? ਵਾਕਿਆ ਮੁੱਖ ਮੰਤਰੀ ਸਾਹਿਬ ਵੀ ਵਾਕਿਆ ਆਮ ਜਨਤਾ ਦੀ, ਆਮ ਲੋਕਾਂ ਦੀ ਗੱਲ ਨੂੰ ਸੁਣਨ ਨੂੰ ਤਿਆਰ ਆ? ਫਿਰ ਤਾਂ ਉੱਥੇ ਉਹੀ ਲੋਕ ਬੈਠੇ ਨੇ ਜਿਹੜੇ ਲੋਕਾਂ ਨੂੰ ਉਹਨਾਂ ਨੇ ਆਪ ਸੱਦਿਆ ਆ, ਜਿਹੜੇ ਉਹਨਾਂ ਦੇ ਹਮਾਇਤੀ ਨੇ। ਲੇਕਿਨ ਜੇ ਸੋਚਿਆ ਜਾਵੇ ਵੀ ਉਹ ਲੋਕ ਨਹੀਂ ਬੈਠੇ ਜਿਹੜੇ ਉਹਨਾਂ ਨੂੰ ਸਵਾਲ ਖੜੇ ਕਰ ਸਕਦੇ, ਸ਼ਾਇਦ ਉਹਨਾਂ ਨੂੰ ਅੱਜ ਨਜ਼ਰਬੰਦ ਕਰਕੇ ਰੱਖ ਦਿੱਤਾ ਕਿਤੇ ਉਹ ਸਵਾਲ ਨਾ ਖੜੇ ਕਰਨ ਤੇ ਆਮ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਇਹ ਦਿਖਾਇਆ ਜਾਵੇ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਪਿੰਡਾਂ ਦਾ ਦੌਰਾ ਕਰ ਰਹੇ ਨੇ, ਪਿੰਡਾਂ ਦਾ ਸਰਵੇ ਕਰ ਰਹੇ ਆ ਔਰ ਲੋਕਾਂ ਨੂੰ ਲਾਮਬੰਦ ਕਰ ਰਹੇ ਆ ਔਰ ਨਸ਼ੇ ਦੇ ਦਲਦਲ ਚੋਂ ਕੱਢਣ ਦੀ ਜਿਹੜੀਆਂ ਮੁਹਿੰਮ ਚਲਾਈ ਜਾ ਰਹੀ ਹੈ। ਇਸ ਤਰ੍ਹਾਂ ਮੁਹਿੰਮਾਂ ਜਾਂ ਕੋਈ ਵੀ ਮੁਹਿੰਮ ਲਗਾ ਲਓ ਜਾਂ ਕੋਈ ਵੀ ਯਾਤਰਾ ਲਓ, ਇੱਦਾਂ ਨਹੀਂ ਖਤਮ ਜਿੰਨੇ ਤੱਕ ਜਿਹੜੇ ਸਮਾਜ ਸੇਵਾ ਕਰਨ ਵਾਲੇ ਲੋਕ ਆ, ਜੇ ਉਹਨਾਂ ਨੂੰ ਨਹੀਂ ਨਾਲ ਲੈ ਕੇ ਚੱਲਣਾ ਤੇ ਅਸੀਂ ਹੀ ਪ੍ਰਸ਼ਾਸਨ ਦਾ ਸਹਿਯੋਗ ਦੇ ਸਕਦੇ ਹਾਂ। ਮੈਂ ਜੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਕਰੀਏ, ਅਸੀਂ ਚਲੋ ਇਹ ਸਾਡੇ ਜਿਹੜੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਆ, ਅਸੀਂ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦੇ ਹਾਂ ਚਲੋ, ਲੇਕਿਨ ਇਮਾਨਦਾਰ ਅਫਸਰ ਵੀ ਅੱਜ ਇਸ ਗੱਲ ਦੇ ਵਿੱਚ ਆ ਵੀ ਜਦੋਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਵਾ ਵੀ ਕੋਈ ਵੀ ਵਿਰੋਧੀ ਧਿਰ ਜਾਂ ਕੋਈ ਵੀ ਜਿਹੜੇ ਸਮਾਜ ਸੇਵਕ ਲੋਕ ਉੱਥੇ ਨਾ ਪਹੁੰਚਣ, ਉੱਥੇ ਗਿਣਵੇਂ ਚੁਣਵੇਂ ਲੋਕ ਪਹੁੰਚਣ, ਜਿਹੜੇ ਲੋਕ ਸਿਰਫ ਉਹਨਾਂ ਦੀ ਹੀ ਬੋਲੀ ਬੋਲਣ।
ਅੱਛਾ, ਤੁਸੀਂ ਜੇਕਰ ਤੁਹਾਨੂੰ ਮੌਕਾ ਮਿਲਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਣ ਦਾ, ਜਾਂ ਉਸ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਹੈ, ਨਸ਼ਾ ਵਿਰੋਧੀ ਯਾਤਰਾ ਸ਼ੁਰੂ ਕੀਤੀ ਗਈ ਹੈ, ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਗਈ ਹੈ, ਜੇ ਉੱਥੇ ਜਾਣ ਦਾ ਮੌਕਾ ਮਿਲਦਾ ਤਾਂ ਭਗਵੰਤ ਮਾਨ ਸਾਹਿਬ ਨੂੰ ਤੁਸੀਂ ਕੀ ਕਹਿਣਾ ਸੀ?
ਨਹੀਂ, ਜੇ ਇੱਕੋ ਹੀ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਵੀ ਨਸ਼ੇ ਵਿਰੁੱਧ, ਤੇ ਜਿਹੜੇ ਬਾਕੀ ਵਾਅਦੇ ਸੀ, ਜਿਹੜੇ ਹਜ਼ਾਰ ਹਜ਼ਾਰ ਰੁਪਇਆ ਜਿਹੜਾ ਮਹਿਲਾਵਾਂ ਨੂੰ ਦਿੱਤਾ ਜਾਣਾ ਸੀ, ਉਹਦੇ ਬਾਰੇ ਕੋਈ ਨਹੀਂ ਗੱਲ ਕੀਤੀ ਜਾ ਰਹੀ ਆ। ਜਿਹੜਾ ਡਿਪਟੀ ਸੀਐਮ ਜਿਹੜਾ ਦਲਿਤ ਸਮਾਜ ਚੋਂ ਲਾਉਣਾ ਸੀ, ਉਹਦੇ ਬਾਰੇ ਤਾਂ ਕੋਈ ਗੱਲ ਨਹੀਂ ਕੀਤੀ ਜਾ ਰਹੀ ਆ। ਜਿਹੜਾ ਮਿਨੋਰਟੀ ਆ, ਜਿਹਦੇ ਵਿੱਚ ਜਿਹੜਾ ਮਤਲਬ ਕ੍ਰਿਸਚਨ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਐਸਸੀ ਭਾਈਚਾਰਾ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਜਿਹੜਾ ਲੋਕ ਜਿਹੜੇ ਅੱਜ ਦਰ ਦਰ ਦੀਆਂ ਨੌਜਵਾਨ ਠੋਕਰਾਂ ਖਾ ਰਿਹਾ ਆ, ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਅੱਜ ਵਿਦੇਸ਼ਾਂ ਵੱਲ ਭੱਜ ਰਿਹਾ, ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਜਾ ਰਹੀ ਆ। ਇਹ ਇੱਕੋ ਹੀ ਗੱਲ ਨੂੰ ਬਾਰ-ਬਾਰ ਇਹ ਗੱਲ ਕੀਤਾ ਜਾ ਰਿਹਾ ਵੀ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਪੁੱਟਣਾ ਆ। ਜੇ ਜੜ੍ਹ ਤੋਂ ਨਸ਼ੇ ਨੂੰ ਪੁੱਟਣਾ ਆ ਤੇ ਆਮ ਲੋਕਾਂ ਦਾ ਸੁਝਾਅ ਕਿਉਂ ਨਹੀਂ ਲਿਆ ਜਾਂਦਾ? ਜਿਹੜੇ ਲੋਕ ਸਮਾਜ ਦਾ ਦਰਦ ਰੱਖਦੇ, ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਜਾਂਦਾ? ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗ ਰਿਹਾ ਵੀ ਇੱਕ ਸੋਚੀ ਸਮਝੀ ਹੈ ਨਾ ਪ੍ਰੀ ਪਲੈਨਿੰਗ ਕੀਤੀ ਗਈ ਆ।
ਅੱਛਾ, ਇਹ ਬਾਈ ਜੀ, ਜਿਹੜੇ ਆਹ ਯੁੱਧ ਛੇੜਨੇ ਜਾਂ ਯੁੱਧ ਨਸ਼ਿਆਂ ਵਿਰੁੱਧ ਛੇੜਨੇ ਜਾਂ ਅਜਿਹੀਆਂ ਯਾਤਰਾਵਾਂ ਨਸ਼ਿਆਂ ਨੂੰ ਲੈ ਕੇ ਕਰਨੀਆਂ, ਕੀ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦਾ ਕੰਮ ਕੀਤਾ ਜਾ ਰਿਹਾ ਜੀ?
ਤੁਹਾਡੀ ਗੱਲ ਪੂਰੀ ਸਹੀ ਆ ਵੀ ਮੈਂ ਤੁਹਾਨੂੰ ਦੱਸਾਂ, 3 ਮਹੀਨਿਆਂ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਆ, ਐਨਡੀਪੀਐਸ ਦੇ ਇੰਨੇ ਕੇਸ ਦਰਜ ਕਰ ਦਿੱਤੇ ਗਏ। ਔਰ ਕਿਹੜੇ ਲੋਕ? ਜਿਹੜਾ ਸਿਰਫ ਨਸ਼ਾ ਪੀਣ ਵਾਲੇ ਸਨ ਨੌਜਵਾਨ, ਜਿਹੜੇ ਇਸ ਦਲਦਲ ਦੇ ਵਿੱਚ ਖੁੱਬੇ ਸਨ ਨੌਜਵਾਨ, ਲੇਕਿਨ ਉਹਨਾਂ ਨੂੰ ਨਸ਼ੇ ਦੇ ਤਸਕਰ ਦੱਸ ਕੇ ਅੱਜ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਆ। ਔਰ ਉਹਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢਣ ਦੀ ਜਗ੍ਹਾ ਉਹਨਾਂ ਦੇ ਜਿਹੜੇ ਝੂਠੇ ਮੁਕੱਦਮੇ, ਝੂਠੇ ਕੇਸ ਪਾ ਕੇ, ਮੰਨ ਲਓ ਉਹ ਤਾਂ ਇੱਕ ਨਸ਼ੇ ਦੇ ਐਡਿਕਟ ਸਨ, ਆਦੀ ਸਨ ਨਸ਼ੇ ਦੇ, ਲੇਕਿਨ ਉਹਨਾਂ ਨੂੰ ਕਿਸ ਤਰ੍ਹਾਂ ਇਸ ਦੀ ਦਲਦਲ ਚੋਂ ਕੱਢਿਆ ਜਾਵੇ, ਉਹਦੇ ਲਈ ਕੋਈ ਸੁਝਾਅ ਨਹੀਂ ਲਿਆ ਜਾ ਰਿਹਾ। ਵੀ ਜਿਹੜੇ ਸਾਡੇ ਨੌਜਵਾਨ ਭੈਣਾਂ, ਭਰਾ, ਬਜ਼ੁਰਗ ਇਸ ਨਸ਼ੇ ਦੀ ਦਲਦਲ ਦੇ ਵਿੱਚ ਖੁੱਬੇ ਆ, ਜਿਹੜਾ ਚਿੱਟੇ ਦੇ ਆਦੀ ਹੋ ਚੁੱਕੇ ਆ, ਉਸ ਦੇ ਵਿੱਚੋਂ ਕੱਢਣ ਦੀ ਕਾਉਂਸਲਿੰਗ ਦੀ ਲੋੜ ਆ। ਜਿਹੜੇ ਕਾਉਂਸਲਿੰਗ ਸੈਂਟਰ ਤਾਂ ਕਿਤੇ ਖੋਲ੍ਹੇ ਨਹੀਂ ਜਾ ਰਹੇ।
ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਨਸ਼ਾ ਜਿਹੜੇ ਮੁਕਤੀ ਸੈਂਟਰ ਖੋਲ ਰਹੇ ਹਾਂ ਜਾਂ ਨਸ਼ਾ ਛਡਾਊ ਕੇਂਦਰ ਖੋਲ ਰਹੇ ਹਾਂ, ਉਹ ਕਹਿੰਦੇ ਏਸੀ ਨਸ਼ਾ ਛਡਾਊ ਕੇਂਦਰ ਖੋਲ ਰਹੇ ਹਾਂ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਗੱਲਾਂ ਜਦੋਂ ਜਿਹੜੇ ਕੇਜਰੀਵਾਲ ਸਾਹਿਬ ਦਿੱਲੀ ਦੇ ਵਿੱਚ ਵੀ ਕਿਹਾ ਵੀ 10 ਸਾਲ ਅਸੀਂ ਬੜੇ ਕੰਮ ਕੀਤੇ, ਬੜੀ ਉਹਨਾਂ ਨੂੰ ਉਮੀਦ ਸੀ ਸਰਕਾਰ ਬਣਦੀ, ਲੇਕਿਨ ਉੱਥੇ ਸਰਕਾਰ ਨਹੀਂ ਰਹੀ। ਉਹ 10 ਸਾਲ ਕੰਮ ਕੀ ਆ? ਉਹ ਲੋਕਾਂ ਨੂੰ ਪਤਾ ਵੀ ਸੋਸ਼ਲ ਮੀਡੀਆ ਤੱਕ ਸੀਮਤ ਆ। ਗਰਾਊਂਡ ਲੈਵਲ ਤੇ ਜੇ ਦੇਖਿਆ ਜਾਵੇ, ਉਹ ਗੱਲਾਂ ਲੋਕ ਜਾਣਦੇ ਸਨ ਤੇ ਉੱਥੇ ਕਿਉਂ ਨਹੀਂ ਸਰਕਾਰ ਬਣ ਸਕੀ? ਜੇ 10 ਸਾਲ ਇੰਨਾ ਕੰਮ ਕੀਤਾ ਸੀ ਤੇ ਦਿੱਲੀ ਦੇ ਵਿੱਚ ਅੱਜ ਕੀ ਹੋਇਆ? ਪੂਰਾ ਹੁੰਜਾ ਫਿਰ ਗਿਆ, ਕਹਿ ਸਕਦੇ ਆ ਝਾੜੂ ਫਿਰ ਗਿਆ, ਕੋਈ ਉੱਥੇ ਨਹੀਂ ਸਰਕਾਰ ਰਹੀ। ਲੋਕਾਂ ਨੇ ਉਹਨਾਂ ਦੇ ਕੰਮਾਂ ਨੂੰ ਕਿਉਂ ਨਹੀਂ? ਇਸ ਤਰ੍ਹਾਂ ਹੀ ਮੈਂ ਮਾਨਯੋਗ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਸੀਐਮ ਸਾਹਿਬ ਜੀ, ਜਿੰਨੇ ਤੱਕਰ ਤੁਸੀਂ ਇਕੱਲਾ ਸੋਸ਼ਲ ਮੀਡੀਆ ਤੱਕ ਨਾ ਰਹੋ। ਮੈਂ ਇੰਨਾ ਗੱਲ ਜਾਣਦਾ ਆ, ਚਾਹੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਲੈਣ, ਉਹਦੇ ਵਿੱਚ ਜਿਹੜਾ ਰਾਜਾ ਆ, ਜੇ ਉਹ ਪ੍ਰਜਾ ਦੀ ਸਾਰ ਨਹੀਂ ਲੈਂਦਾ, ਜੇ ਪ੍ਰਜਾ ਨੂੰ ਨਹੀਂ, ਜਿਹੜੇ ਪ੍ਰਜਾ ਨੂੰ ਪੁੱਛਦਾ ਨਹੀਂ ਜਾਂ ਪ੍ਰਜਾ ਦੇ ਦੁੱਖ ਸੁੱਖ ਦੇ ਵਿੱਚ ਸਾਥ ਨਹੀਂ ਦਿੰਦਾ ਜਾਂ ਪ੍ਰਜਾ ਨੂੰ ਹੀ ਗੁੰਮਰਾਹ ਕਰਨ ਦੇ ਵਿੱਚ ਲੱਗਾ, ਉਹਦੀ ਗੱਦੀ ਕਦਾਂ ਜਿਹੜੀ ਉਹ ਸਥਿਰ ਨਹੀਂ ਰਹਿੰਦੀ। ਉਹਦੀ ਗੱਦੀ ਜਾਂ ਮੰਨ ਲਓ ਉਸ ਰਾਜ ਗੱਦੀ ਤੋਂ ਉਹਨੂੰ ਹਟਾਇਆ ਹੀ ਜਾਂਦਾ ਆ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਕੱਲਾ ਸੋਸ਼ਲ ਮੀਡੀਆ ਤੱਕ ਸੀਮਤ ਨਾ, ਸਾਨੂੰ ਘਰਾਂ ਦੇ ਵਿੱਚ ਨਜ਼ਰ ਬੰਦ ਕਰਨ ਦੇ ਨਾਲ ਸਾਡੀ ਆਵਾਜ਼ ਥੋੜ੍ਹਾ ਇਹ ਦੱਬੀ ਜਾ ਸਕਦੀ ਆ। ਅਸੀਂ ਤਾਂ ਹਮੇਸ਼ਾ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ, ਲੋਕਾਂ ਤੱਕ ਇਹ ਗੱਲ ਦੱਸਦੇ ਰਵਾਂਗੇ ਵੀ ਜਿਹੜੀ ਅਸਲ ਸੱਚਾਈ ਤੋਂ ਜਾਣੂ ਕਰਾਉਣਾ ਸੀ ਅਸੀਂ ਅੱਜ ਮਾਨਯੋਗ ਭਗਵੰਤ ਮਾਨ ਜੀ ਨੂੰ। ਲੇਕਿਨ ਅੱਜ ਮੈਨੂੰ ਲੱਗਦਾ ਆ ਵੀ ਮੈਂ ਸੀਐਮ ਸਾਹਿਬ ਨੂੰ ਕਿੰਨੀ ਅਸੀਂ ਤਵੱਜੋ ਦੇ ਰਹੇ ਆ, ਉਹਨਾਂ ਨੂੰ ਸਤਿਕਾਰ ਦੇ ਰਹੇ ਆ ਵੀ ਸਾਡੇ ਪੰਜਾਬ ਦੇ ਸੀਐਮ ਆ, ਉਹਨਾਂ ਤੱਕ ਅਸੀਂ ਗੱਲ ਕਰੀਏ। ਲੇਕਿਨ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਸਿਰਫ ਹੁਣ ਭਗਵੰਤ ਮਾਨ ਜੀ ਸਿਰਫ ਚੁਟਕਲੇ ਹੀ ਸੁਣਾ ਕੇ ਉਹਨਾਂ ਨੇ ਜਾਣਾ ਆ ਔਰ ਚੁਟਕਲਿਆਂ ਦੇ ਨਾਲ ਹੀ ਲੋਕਾਂ ਦਾ ਢਿੱਡ ਭਰਨਾ ਆ। ਔਰ ਚੁਟਕਲੇ ਪਹਿਲਾਂ ਵੀ ਉਹ ਚੁਟਕਲੇ ਹੀ ਸੁਣਾਉਂਦੇ ਸਨ, ਤੁਸੀਂ ਸਭ ਜਾਣਦੇ ਹੋ, ਕਮੇਡੀ ਕਰਦੇ ਸਨ, ਉਹਨਾਂ ਨੂੰ ਲੱਗਦਾ ਰਾਜਨੀਤੀ ਨੂੰ ਵੀ ਇੱਕ ਮਜ਼ਾਕ ਹੀ ਸਮਝ ਲਿਆ ਆ। ਲੇਕਿਨ ਅੱਜ ਜਿਹੜੇ ਪੰਜਾਬ ਦੇ ਲੋਕ, ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਅੱਜ ਬੜਾ ਗੰਭੀਰਤਾ ਦੇ ਨਾਲ ਸੋਚ ਰਿਹਾ ਵੀ ਪੰਜਾਬ ਜਿਹੜਾ ਅੱਜ ਜਿਹੜੀਆਂ ਰਾਹਾਂ ਤੇ ਤੁਰ ਪਿਆ ਆ। ਪੰਜਾਬ ਦੇ ਵਿੱਚ ਆਏ ਦਿਨ ਤੁਸੀਂ ਦੇਖ ਰਹੇ ਹੋ ਗੋਲੀਆਂ ਚੱਲ ਰਹੀਆਂ ਆ, ਵੀ ਨੌਜਵਾਨ ਜਿਹੜੇ ਆ, ਨੌਜਵਾਨ ਜਿਹੜੇ ਨਸ਼ਿਆਂ ਦੇ ਜਿਹੜੇ ਆਦੀ ਸਨ, ਨੌਜਵਾਨ ਕਿਤੇ ਨਾ ਕਿਤੇ ਕੋਈ ਨਾ ਕੋਈ ਮਰ ਰਹੇ ਨੇ ਨੌਜਵਾਨ, ਤੇ ਰੁਜ਼ਗਾਰ ਕਿਤੇ ਨਹੀਂ ਮਿਲ ਰਿਹਾ। ਇੱਥੇ ਤੱਕ ਐਦਾਂ ਦੇ ਮਾਹੌਲ ਖਰਾਬ ਹੋ ਚੁੱਕੇ ਆ। ਆਏ ਦਿਨ ਐਦਾਂ ਦਾ ਜਿਹੜਾ ਮਾਹੌਲ ਦੇਖਿਆ ਜਾ ਰਿਹਾ ਸੋਸ਼ਲ ਮੀਡੀਆ ਤੇ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿਰਫ ਇੱਕ ਗੱਲ ਦੇ ਉੱਤੇ ਗੱਲ ਕੀਤੀ ਜਾ ਰਹੀ ਆ ਵੀ ਇਸੇ ਤਰ੍ਹਾਂ ਹੀ ਮੈਂ ਦੇਖਿਆ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਕਹਿੰਦੇ ਹੁੰਦੇ, ਉਦੋਂ ਕੈਪਟਨ ਸਾਹਿਬ ਕਹਿੰਦੇ ਸੀ ਮੈਂ ਨਸ਼ੇ ਦਾ ਲੱਕ ਤੋੜ ਦਊਂਗਾ। ਉਹਨਾਂ ਨੇ ਵੀ ਧਾਰਮਿਕ ਵੀ ਸਥਾਨਾਂ ਤੇ ਜਾ ਕੇ ਸੌਹਾਂ ਖਾਧੀਆਂ ਤੇ ਉਸੇ ਤਰ੍ਹਾਂ ਇਹ ਕਰ ਰਹੇ ਆ। ਇੱਦਾਂ ਲੱਗਦਾ ਵੀ ਨਸ਼ੇ ਨੂੰ ਜ਼ਿਆਦਾ ਹਨਾ ਕੀਤਾ ਜਾ ਰਿਹਾ। ਨਸ਼ੇ ਨੂੰ ਬੰਦ ਕੀਤਾ ਜਾ ਸਕਦਾ ਆ, ਲੇਕਿਨ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ? ਇਹਦਾ ਕਿਤੇ ਨਾ ਕਿਤੇ ਇੱਕ ਸਿਆਸਤ ਕਰਨ ਦਾ ਇੱਕ ਹਨਾ ਹੁਣ ਕਹਿ ਸਕਦਾ ਉਹ ਡਬਲੀ ਫੜੀ ਆ, ਉਹ ਇੱਕ ਡਬਲੀ ਵਜਾਈ ਜਾ ਰਹੀ ਆ ਨਸ਼ੇ ਦੇ ਵੀ ਇਹ ਗੱਲ ਕਰੀਏ ਵੀ ਤਾਂ ਸ਼ਾਇਦ ਲੋਕ ਸਾਨੂੰ ਚੰਗਾ ਕਹਿਣਗੇ। ਲੇਕਿਨ ਜਿੰਨੇ ਤੱਕ ਜਿਹੜੇ ਸਮਾਜਿਕ ਮੁੱਦਿਆਂ ਤੇ ਗੱਲ ਨਾ ਕੀਤੀ ਗਈ, ਜੇ ਲੋਕਾਂ ਦੇ ਜਿਹੜੇ ਮੈਨੀਫੈਸਟੋ ਸੀ ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਜਾ ਰਹੀ। ਅੱਜ ਜਿਹੜਾ ਕਿਸਾਨ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ, ਪੜ੍ਹਿਆ ਲਿਖਿਆ ਨੌਜਵਾਨ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ, ਐਸਸੀ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਜਿਹੜੇ ਭਾਈਚਾਰਿਆਂ ਦੇ ਆਏ ਪਿੰਡਾਂ ਦੇ ਵਿੱਚ ਦਿੱਕਤਾਂ ਹੁੰਦੀਆਂ, ਕੋਈ ਪਿੰਡਾਂ ਦੇ ਵਿੱਚ ਸਾਰ ਨਹੀਂ ਲਈ ਜਾਂਦੀ। ਅੱਜ ਗਰੀਬ ਜਿਹੜੇ ਆ ਉਹਨਾਂ ਨੂੰ ਕਿਤੇ ਵੀ ਅੱਜ ਵੀ ਘਰਾਂ ਤੋਂ ਬੇਘਰ ਆ, ਅੱਜ ਵੀ ਉਹ ਕਿਰਾਇਆਂ ਤੇ ਧੱਕੇ ਖਾਂਦੇ ਆ। ਪਿੰਡਾਂ ਦੇ ਵਿੱਚ ਕੋਈ ਕਲੋਨੀਆਂ ਨਹੀਂ ਕੱਟੀਆਂ ਜਾਂਦੀਆਂ ਵੀ ਪੰਜ ਪੰਜ ਮਰਲਿਆਂ ਦੇ ਇਹਨਾਂ ਨੂੰ ਪਲਾਟ ਹੀ ਦਿੱਤੇ ਜਾਣ। ਜੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਜਿਹੜਾ ਮਤਲਬ ਜੋ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਆ, ਅੱਜ ਤੁਸੀਂ ਦੇਖੋ ਪਿੰਡਾਂ ਦੇ ਹਾਲਾਤ ਦੇਖ ਲਓ, ਕੋਈ ਵੀ ਪਿੰਡਾਂ ਨੂੰ ਅੱਜ ਤੱਕ ਸਰਕਾਰ ਨੇ ਕੋਈ ਵੀ ਗ੍ਰਾਂਟ ਦਿੱਤੀ? ਕੋਈ ਵੀ ਗ੍ਰਾਂਟ ਦੀ ਸਾਡੇ ਪਿੰਡ ਨੂੰ ਅੱਜ ਤੱਕ ਨਹੀਂ ਦਿੱਤੀ। ਮੈਨੂੰ ਤਾਂ ਲੱਗਦਾ ਸ਼ਾਇਦ ਅੱਜ ਕਰੋੜ ਜਾਂ 2 ਕਰੋੜ ਦੀ ਗ੍ਰਾਂਟ ਦੇ ਕੇ ਜਾਣਗੇ ਪਿੰਡ ਦੇ ਵਿਕਾਸ ਦੇ ਲਈ ਜਾਂ ਨੇੜੇ ਤੇੜੇ ਦੇ ਪਿੰਡਾਂ ਨੂੰ। ਕੋਈ ਨਹੀਂ, ਸਿਰਫ ਇੱਕ ਚੁਟਕਲੇ ਸੁਣਾਉਣੇ ਆ ਉਹਨਾਂ ਨੇ।
ਬਾਈ ਜੀ, ਸਿੱਖਿਆ ਮੰਤਰੀ ਪੰਜਾਬ ਦੇ ਜਿਹੜੇ ਹਰਜੋਤ ਬੈਂਸ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਕਹਿੰਦੇ ਇਹ ਧਾਰਨਾ ਸਾਡੀ ਸਰਕਾਰ ਦੇ ਵਿੱਚ ਖਤਮ ਹੋ ਗਈ ਹੈ। ਇਸ ਧਾਰਨਾ ਦੇ ਬਾਰੇ ਕੀ ਕਹੋਗੇ? ਰਣਜੀਤ ਬਾਵੇ ਦਾ ਗਾਣਾ ਬਹੁਤ ਫੇਮਸ ਹੋਇਆ ਸੀਗਾ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਉਹ ਕਹਿੰਦੇ ਇਹ ਧਾਰਨਾ ਸਾਡੀ ਸਰਕਾਰ ਦੇ ਵਿੱਚ ਖਤਮ ਹੋ ਗਈ ਜੀ।
ਨਹੀਂ ਦੇਖੋ ਜੀ, ਤੁਸੀਂ ਦੇਖੋ ਜੇ ਸਿੱਖਿਆ ਕ੍ਰਾਂਤੀ ਕਿੰਨੀ ਕੁ ਆਈ ਆ। ਚਲੋ ਮੈਂ ਕਹਿੰਦਾ ਤੁਹਾਨੂੰ ਪਿੰਡਾਂ ਦੇ ਵਿੱਚ ਸਰਵੇ ਕਰਾ ਦਿੰਦਾ, ਸਕੂਲਾਂ ਦੇ ਵਿੱਚ ਤੁਸੀਂ ਦੇਖ ਲਓ ਕੀ ਆ, ਇਮਾਰਤਾਂ ਦੀ ਜਿਹੜੇ ਹਾਲਾਤ ਆ, ਉਹ ਜਿਹੜੇ ਇਮਾਰਤਾਂ ਦੀ ਹਾਲਤ ਜਿਹੜੀ ਇੰਨੀ ਖਸਤਾ ਆ। ਅੱਜ ਵੀ ਤੁਸੀਂ ਦੇਖ ਲਓ ਕਿਤੇ ਵੀ ਸਰਕਾਰੀ ਸਕੂਲ ਦੇ ਵਿੱਚ ਤੁਹਾਨੂੰ, ਚਾਹੇ ਮੈਂ ਪਿੰਡਾਂ ਦੇ ਵਿੱਚ ਤੁਸੀਂ ਮੇਰੇ ਨਾਲ ਹੁਣ ਵੀ ਜਾ ਦੇਖ ਸਕਦੇ ਆ, ਜਦੋਂ ਬਿਜਲੀ ਚਲੇ ਜਾਂਦੀ, ਇੱਥੇ ਤੱਕ ਸਰਕਾਰੀ ਸਕੂਲਾਂ ਦੇ ਬਿਜਲੀ ਦੇ ਬਿੱਲ ਨਹੀਂ ਇਹਨਾਂ ਕੋਲ ਦਿੱਤੇ ਜਾਂਦੇ। ਅੱਜ ਤੱਕ ਤੁਸੀਂ ਹਸਪੀਟਲ ਦੇਖ ਲਓ, ਉਹਨਾਂ ਦੇ ਵਿੱਚ ਇਹਨਾਂ ਨੇ ਬੜੀਆਂ ਇੱਦਾਂ ਦੀਆਂ ਮੁਹਿੰਮਾਂ ਚਲਾਈਆਂ, ਸਿਰਫ ਝੂਠ ਬੋਲਣ ਤੇ ਆ। ਲੇਕਿਨ ਅਸਲ ਜਿਹੜੀ ਗੱਲ ਆ, ਜੇ ਉਹ ਗੱਲ ਕਹਿੰਦੇ, ਉਹ ਗਾਣਾ ਕਿਉਂ ਬੈਨ ਕੀਤਾ ਗਿਆ ਸੀ? ਉਹ ਗਾਣਾ ਕਿਉਂ ਬੈਨ ਕੀਤਾ ਗਿਆ ਸੀ? ਇਹ ਗੱਲਾਂ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਆ, ਉਹ ਗੱਲ ਜਿਹੜੀ ਉਹ ਸੱਚ ਹੋ ਰਹੀ ਆ ਵੀ ਜਿਹੜੇ ਸਰਕਾਰਾਂ ਦੇ ਵਿੱਚ ਕੁਝ ਲੋਕ ਜਿਹੜੇ ਨੁਮਾਇੰਦਗੀਆਂ ਲੈ ਕੇ ਬੈਠੇ ਆ, ਉਹ ਹੀ ਸ਼ਾਇਦ ਕਿਤੇ ਨਾ ਕਿਤੇ ਇਹਨੂੰ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ।
ਹਰਜੋਤ ਬੈਂਸ ਤਾਂ ਕਹਿੰਦੇ ਉਹ ਧਾਰਨਾ ਹੀ ਖਤਮ ਹੋ ਗਈ, ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ ਵਿਕਦਾ, ਸਾਡੀ ਸਰਕਾਰ ਤੇ ਗੱਲ ਨਹੀਂ ਢੁਕਦੀ ਜੀ ਕਹਿੰਦੇ।
ਨਹੀਂ ਨਹੀਂ, ਹੁਣ ਮੈਨੂੰ ਦੱਸੋ ਵੀ ਇੰਨੇ ਜਿਹੜੇ ਮੈਂ ਕਹਿੰਦਾ ਤੁਸੀਂ ਅੱਜ ਵੀ ਚੈੱਕ ਕਰਕੇ ਦੇਖ ਲਓ, NDPS ਦੇ ਕੇਸ ਐਸੇ ਮਹੀਨੇ ਦੇ ਵਿੱਚ ਘੱਟੋ ਘੱਟ ਨਹੀਂ 5000 ਦਰਜ ਕਰ ਦਿੱਤਾ ਹੁਣ। ਇਹ ਕਿੱਥੋਂ ਆ? ਰੋਜ਼ ਪਰਚੇ ਦਰਜ ਹੁੰਦੇ ਆ। ਅੱਜ ਵੀ ਤੁਸੀਂ, ਮੈਂ ਕਹਿੰਦਾ ਤੁਸੀਂ ਦੇਖ ਲਓ, ਥਾਣਿਆਂ ਦੇ ਵਿੱਚ ਚੈੱਕ ਕਰਕੇ ਦੇਖ ਲਓ, ਜੇਲ੍ਹਾਂ ਦੀਆਂ ਜੇਲ੍ਹਾਂ ਭਰੀਆਂ ਪਈਆਂ ਆ, ਸਰਵੇ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗਦਾ ਵੀ ਇਹ ਜਿਹੜੇ ਨੌਜਵਾਨ ਜਾਂ ਜਿਹੜੇ 5-5 ਗ੍ਰਾਮ, 10-10 ਗ੍ਰਾਮ ਵਾਲਿਆਂ ਨੂੰ ਕਿੱਦਾਂ ਜੇਲ੍ਹਾਂ ਦੇ ਵਿੱਚ ਧੱਕਿਆ ਆ, ਉਹਦਾ ਕੌਣ ਆ ਫਿਰ, ਕਿੱਥੋਂ ਨਸ਼ਾ ਆ ਰਿਹਾ ਆ? ਕੀ ਗਰੀਬਾਂ ਨੇ ਨਸ਼ੇ ਦੀਆਂ ਫੈਕਟਰੀਆਂ ਲਾਈਆਂ? ਜਿਹੜੇ ਪੀਣ ਵਾਲੇ ਉਹ ਕਿਤੇ ਘਰਾਂ 'ਚ ਫੈਕਟਰੀਆਂ ਲਾ ਕੇ ਬੈਠੇ, ਉਹ ਨਸ਼ਾ ਕਿੱਥੋਂ ਆ ਰਿਹਾ ਆ? ਜੇ ਇਹ ਆਪਾਂ ਗੱਲ ਕਰੀਏ ਜੇ ਵੀ ਇਹ ਨਸ਼ਾ ਜਿਹੜਾ ਚਿੱਟਾ ਆ, ਸਿੰਥੈਟਿਕ ਆ ਨਸ਼ਾ ਆ, ਜਾਂ ਮੰਨ ਲਓ ਉਹ ਸਿੰਥੈਟਿਕ ਨਸ਼ਾ ਵੀ ਕਿੱਥੋਂ ਆ ਰਿਹਾ ਆ? ਉਹ ਸਾਰੀਆਂ ਗੱਲਾਂ ਆ। ਇਹ ਗੱਲਾਂ ਸਿਰਫ ਕਹਿਣ ਨੂੰ ਠੀਕ ਲੱਗ ਰਹੀਆਂ ਨੇ, ਲੇਕਿਨ ਸੁਣਨ ਨੂੰ ਜਾਂ ਕੰਨਾਂ ਨੂੰ ਸੁਣਨ ਨੂੰ ਜਾਂ ਬੜੀਆਂ ਚੰਗੀਆਂ ਲੱਗਦੀਆਂ, ਲੇਕਿਨ ਗਰਾਊਂਡ ਲੈਵਲ ਤੇ ਸਰਕਾਰ ਜਿਹੜੀ ਆ ਇਸ ਟਾਈਮ ਜਿਹੜੇ ਸਮਾਜਿਕ ਮੁੱਦਿਆਂ ਤੇ ਕੋਈ ਗੱਲ ਨਹੀਂ ਕਰ ਰਹੀ, ਜਿਹੜੇ ਅਸਲ ਮੁੱਦੇ ਸੀ ਉਹਨਾਂ ਤੋਂ ਹੀ ਧਿਆਨ ਹਟਾਇਆ ਜਾ ਰਿਹਾ ਲੋਕਾਂ ਦਾ, ਵੀ ਕਿਤੇ ਜਿਹੜੇ ਲੋਕ ਜਿਹੜੇ ਉਹਨਾਂ ਗੱਲਾਂ ਦੀ ਵੱਲ ਧਿਆਨ ਜੇ ਦੇਣ ਲੱਗ ਪਏ ਵੀ ਜਿਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ। ਅੱਜ ਕਿੰਨਾ ਕਰਜ਼ਦਾਰ ਹੋ ਗਿਆ। ਅੱਜ ਕਰੀਬਨ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਕਰੋੜਾਂ ਦਾ ਜਿਹੜਾ ਕਰਜ਼ਾ ਲੈ ਲਿਆ ਆ। ਵਿਕਾਸ ਕਿੱਥੇ ਹੋਇਆ ਆ? ਪਤਾ ਨਹੀਂ ਕੀ ਕੀਤਾ ਜਾ ਰਿਹਾ ਆ।
ਫਲੈਕਸਾਂ ਤੁਸੀਂ ਦੇਖਦੇ ਨਹੀਂ ਹੋਗੇ ਤੇ ਵਿਕਾਸ ਕੀਤਾ ਜੀ ਅਸੀਂ।
ਮੈਂ ਕਹਿੰਦਾ ਉਹ ਬਸ ਉਹੀ ਐਡਵਰਟਾਈਜ਼ਮੈਂਟ, ਅੱਜ ਵੀ ਐਡਵਰਟਾਈਜ਼ਮੈਂਟ ਹੀ ਚੱਲਣੀ ਆ, ਅੱਜ ਵੀ ਐਡਵਰਟਾਈਜ਼ਮੈਂਟ ਲਈ ਕੀਤਾ ਜਾ ਰਿਹਾ ਸਭ ਕੁਝ, ਐਡਵਰਟਾਈਜ਼ਮੈਂਟ ਤੇ ਜ਼ੋਰ ਆ ਬਸ। ਉਹਨਾਂ ਨੂੰ ਕੋਈ ਵੀ ਜ਼ਮੀਨੀ ਪੱਧਰ ਤੇ ਉਹਨਾਂ ਨੂੰ ਕੋਈ ਗੱਲ ਨਹੀਂ, ਸਿਰਫ ਕਿਉਂਕਿ ਇਹਨਾਂ ਨੇ ਸਰਕਾਰ ਹੀ ਐਡਵਰਟਾਈਜ਼ਮੈਂਟ ਤੇ ਬਣਾਈ ਸੀ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਆਮ ਲੋਕ ਆ, ਜਦੋਂ ਲੋਕ ਦੇਖ ਲੈਂਦੇ ਆ, ਕੰਮਾਂ ਨੂੰ ਦੇਖ ਲੈਂਦੇ ਆ, ਫਿਰ ਉਹ ਸਰਕਾਰਾਂ ਨੂੰ ਕਿਤੇ ਨਾ ਕਿਤੇ ਉਹ ਦਰਕਿਨਾਰੇ ਲਾ ਦਿੰਦੇ ਆ।
ਅੱਛਾ, 2022 ਦੀਆਂ ਚੋਣਾਂ ਤੋਂ ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਅੱਜ ਦੇ ਸਮੇਂ ਦੇ ਨੇ ਭਗਵੰਤ ਸਿੰਘ ਮਾਨ, ਉਹ ਇਹ ਕਹਿੰਦੇ ਸੀ ਵੀ ਭਾਈ ਵਿਰੋਧੀਆਂ ਨੂੰ ਸਵਾਲ ਕਰੋ, ਵਿਰੋਧੀਆਂ ਦੀ ਵੀਡੀਓ ਬਣਾਓ, ਸੱਤਾ ਨੂੰ ਲੈ ਕੇ ਉਹਨਾਂ ਨੂੰ ਸਵਾਲ ਕਰੋ। ਹੁਣ ਸਵਾਲ ਕਰਨ ਵਾਲੇ ਘਰਾਂ 'ਚ ਹਾਊਸ ਅਰੈਸਟ ਕਿਉਂ ਕੀਤੇ ਜਾ ਰਹੇ ਨੇ ਜੀ?
ਮੈਂ ਤਾਂ ਆਪ ਸੋਚ ਕੇ ਹੈਰਾਨ ਸੀ। ਅਸੀਂ ਬੜੀ ਮੈਂ ਤਕਰੀਬਨ ਰਾਤ ਦਾ ਇਹ ਮੰਗ ਪੱਤਰ ਤਿਆਰ ਕੀਤਾ ਸੀ, ਕੁਝ ਸਵਾਲ ਸੀ ਮੇਰੇ ਕੋਲ ਔਰ ਸਾਡੇ ਕੋਲ ਜਥੇਬੰਦੀਆਂ ਦੇ ਆਗੂ ਵੀ ਆ ਰਹੇ ਸਨ। ਤੇ ਹੁਣ ਅਸੀਂ ਕੀ ਗੱਲ ਕਰਾਂਗੇ? ਜਿਹੜੀ ਗੱਲ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਸਾਂ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਸਾਂ, ਲੇਕਿਨ ਉਹ ਲੱਗਦਾ ਆ ਵੀ ਕਿਤੇ ਨਾ ਕਿਤੇ ਸਾਡੇ ਜਵਾਬਾਂ ਜਿਹੜੇ ਅਸੀਂ ਜਵਾਬ ਲੈਣੇ ਸੀ ਜਾਂ ਆਪਣੇ ਜਿਹੜੇ ਸਵਾਲ ਉਹਨਾਂ ਅੱਗੇ ਰੱਖਣੇ ਸੀ, ਸ਼ਾਇਦ ਇਹ ਲੱਗ ਰਿਹਾ ਵੀ ਜਿਹੜੇ ਘਰਾਂ ਦੇ ਵਿੱਚ ਨਜ਼ਰਬੰਦ, ਮੈਂ ਨਹੀਂ ਕਿ ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਆ ਨੇੜੇ ਤੇੜੇ ਦੇ ਜਿਹੜੇ ਲੀਡਰ ਆ, ਉਹਨਾਂ ਨੂੰ ਹਾਊਸ ਬੰਦ, ਉਹਨਾਂ ਨੂੰ ਹਾਊਸ ਦੇ ਅੰਦਰ ਨਜ਼ਰ ਇਹ ਉਹਨਾਂ ਨੂੰ ਘਰਾਂ ਦੇ ਵਿੱਚ ਜਿਹੜਾ ਹਾਊਸ ਅਰੈਸਟ ਕੀਤਾ ਗਿਆ ਆ। ਲੇਕਿਨ ਉਹਨਾਂ ਨੂੰ ਜੇ ਅੱਜ ਉਹ ਉਹਨਾਂ ਦੇ ਉਸ ਪ੍ਰੋਗਰਾਮ ਦੇ ਵਿੱਚ ਹੁੰਦੇ, ਸ਼ਾਇਦ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਅਸਲੀ ਗੱਲ ਬਾਹਰ ਆ ਜਾਂਦੀ ਵੀ ਸਰਕਾਰ ਫੇਲ ਹੋ ਚੁੱਕੀ ਆ, ਸਰਕਾਰ ਕੋਈ ਕੰਮ ਨਹੀਂ ਕਰ ਰਹੀ, ਸਿਰਫ ਗੱਲਾਂ ਕਹਾਣੀਆਂ ਸੁਣਾਉਣ ਦੇ ਵਿੱਚ, ਚੁਟਕਲੇ ਸੁਣਾਉਣ ਦੇ ਵਿੱਚ ਲੱਗੀ ਹੋਈ ਆ।
ਅੱਛਾ, ਜਿਹੜੇ ਉਸ ਨਸ਼ਾ ਮੁਕਤੀ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ ਉਹ ਬੋਲ ਨਹੀਂ ਸਕਦੇ? ਕੀ ਉਹ ਗੁੰਗੇ ਨੇ? ਤੁਹਾਨੂੰ ਕੀ ਲੱਗਦਾ ਬੋਲਣਗੇ ਨਹੀਂ ਉੱਥੇ ਜਾ ਕੇ?
ਮੈਂ ਤੁਹਾਨੂੰ ਦੱਸਣਾ, ਇਹ ਗਿਣਤੀ ਦੇ ਗਿਣਵੇਂ ਚੁਣਵੇਂ ਲੋਕ ਹੀ ਆ।
ਕਿਸੇ ਨੇ ਸਵਾਲ ਨਹੀਂ ਕਰਨਾ, ਕਿਸੇ ਨੇ ਉਹਨਾਂ ਕੋਲ ਜਵਾਬ ਨਹੀਂ ਮੰਗਣਾ, ਸਿਰਫ ਤਾੜੀਆਂ ਤੁਹਾਨੂੰ ਉਹ ਜਿਹੜੇ ਜਿਸ ਜਗ੍ਹਾ ਤੇ ਰੱਖੇ ਸਿਰਫ ਤਾੜੀਆਂ ਸੁਣਨੀਆਂ ਜਾਂ ਭਗਵੰਤ ਮਾਨ ਜੀ ਦੇ ਚੁਟਕਲੇ ਹੋਣੇ ਆ ਤੇ ਉਹਨਾਂ ਨੇ ਚੁਟਕਲੇ ਸੁਣਾਉਣੇ ਆ ਔਰ ਚੁਟਕਲਿਆਂ ਦੇ ਨਾਲ ਲੋਕਾਂ ਦਾ ਢਿੱਡ ਭਰ ਦੇਣਾ ਆ। ਲੇਕਿਨ ਜਿਹੜੇ ਅਸਲ ਮੁੱਦਿਆਂ ਦੀ ਗੱਲ ਆ ਉਹ ਕੋਈ ਕੀਤੀ ਨਹੀਂ ਜਾਣੀ। ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਅੱਜ ਨਸ਼ਿਆਂ ਦੇ ਆਦੀ ਆ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢਣ ਦੇ ਲਈ ਕੋਈ ਇੱਦਾਂ ਦੇ ਸੈਮੀਨਾਰ ਨਹੀਂ ਕੀਤੇ ਜਾਣੇ। ਉਹਨਾਂ ਨੂੰ ਕਿੱਦਾਂ ਇਸ ਨਸ਼ੇ ਦੀ ਦਲਦਲ ਚੋਂ ਕੱਢਿਆ ਜਾਵੇ, ਜੋ ਸਾਡੇ ਕੋਲ ਅਸੀਂ ਜੋ ਮੈਂ ਰਾਤ ਦਾ ਕਈ ਜਿਹੜੇ ਮੇਰੇ ਮਨ ਦੇ ਵਿੱਚ ਪ੍ਰਸ਼ਨ ਸਨ ਵੀ ਮੈਂ ਉਹਨਾਂ ਨੂੰ ਦੱਸਾਂਗਾ, ਜੋ ਮੇਰੇ ਮਨ ਦੇ ਅੰਦਰ ਸੁਝਾਅ ਸੀ ਵੀ ਮੈਂ ਮੁੱਖ ਮੰਤਰੀ ਸਾਹਿਬ ਜੀ ਦੇ ਉਹਨਾਂ ਦੀ ਟੀਮ ਅੱਗੇ ਰੱਖਾਂਗਾ ਵੀ ਕਿਤੇ ਨਾ ਕਿਤੇ ਉਹ ਸੁਝਾਅ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਾਗੂ ਕੀਤੇ ਜਾਣ। ਜਿਹੜੇ
ਅੱਛਾ, ਉਹ ਸੁਝਾਅ ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਜਦੋਂ ਘਰ 'ਚ ਤੁਹਾਨੂੰ ਹਾਊਸ ਅਰੈਸਟ ਕਰਨ ਆਏ, ਉਹ ਸਵਾਲ ਦੱਬੇ ਗਏ ਜੀ ਅੰਦਰ?
ਦੇਖੋ ਜੀ, ਸਵੇਰੇ ਗੱਡੀ ਭਰ ਕੇ ਮੁਲਾਜ਼ਮਾਂ ਦੀ ਆਈ, ਇਹ ਤਾਂ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਮੁਲਾਜ਼ਮਾਂ ਦੀ ਆਈ, ਉਹਨਾਂ ਨੇ ਕਹਿ ਦਿੱਤਾ ਵੀ ਘਰੋਂ ਨਹੀਂ। ਮੈਂ ਉਸ ਜਿਹੜਾ ਚੌਂਕੀ ਇੰਚਾਰਜ ਸੀ ਉਹਦਾ ਐਟੀਟਿਊਡ ਦੇਖ ਕੇ ਵੀ ਹੈਰਾਨ ਆ ਵੀ ਉਹ ਮੈਨੂੰ ਇਸ ਤਰ੍ਹਾਂ ਲੱਗਾ ਵੀ ਇਸੇ ਤਰ੍ਹਾਂ ਦਾ ਬਿਹੇਵੀਅਰ ਚੰਗਾ ਨਹੀਂ, ਇਸੇ ਤਰ੍ਹਾਂ ਗੱਲ ਕਰਨ ਦਾ ਤਰੀਕਾ ਜਾਂ ਕੋਈ ਵੀ ਆ। ਦੇਖੋ, ਗੱਲ ਕੋਈ ਵੀ ਕਿਸੇ ਨੂੰ ਜੇ ਘਰਾਂ ਦੇ ਵਿੱਚ ਤੁਸੀਂ ਨਜ਼ਰਬੰਦ ਕਰ ਦੋਗੇ, ਉਹਦੇ ਨਾਲ ਮਸਲੇ ਹੱਲ ਨਹੀਂ ਹੋਣੇ। ਮਸਲੇ ਤਾਂ ਹੱਲ ਤਦ ਹੀ ਹੋਣੇ ਜੇ ਉਹਦਾ ਹੱਲ ਕੀਤਾ ਜਾਵੇ, ਹੱਲ ਕਰਨ ਦੀ ਗੱਲ ਕੀਤੀ ਜਾਵੇ। ਹੁਣ ਘਰਾਂ ਦੇ ਵਿੱਚ ਸਾਨੂੰ ਨਜ਼ਰਬੰਦ ਕੀਤਾ ਜਾਵੇ, ਉਹਨਾਂ ਨਾਲ ਮਸਲਾ ਹੱਲ ਥੋੜ੍ਹਾ ਹੋ ਜਾਣਾ ਆ। ਮਸਲਾ ਹੱਲ ਤਾਂ ਤੇ ਕਈ ਵੇਲੇ ਬੰਦਾ ਸੋਚਦਾ ਸ਼ਾਇਦ ਮੈਂ ਹੀ ਅਕਲਮੰਦ ਆ ਜਾਂ ਮੈਂ ਹੀ ਬੜਾ ਸਮਝਦਾਰ ਆ, ਆਮ ਲੋਕ ਸ਼ਾਇਦ ਸਮਝਦਾਰ ਨਹੀਂ। ਦੇਖੋ, ਮੈਂ ਇੱਕ NGO ਚਲਾਉਂਦਾ ਆ, ਮੈਂ ਇੱਕ ਰਾਜਨੀਤਿਕ ਪਾਰਟੀ ਦਾ ਆਗੂ ਆ, ਮੈਂ ਉਹ ਪਾਰਟੀ ਨੂੰ ਚਲਾਉਂਦਾ ਆ, ਬਹੁਤ ਸਾਰੀ ਜਥੇਬੰਦੀਆਂ ਦੀ ਅਗਵਾਈ ਕਰਦਾ ਆ, ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਨੇ। ਕੋਈ ਸਾਡੇ ਮਨ ਦੇ ਵਿੱਚ ਵੀ ਹੋਊਗਾ ਵੀ ਅਸੀਂ ਮੁੱਖ ਮੰਤਰੀ ਜੀ ਨੂੰ ਜਾਂ ਉਹਨਾਂ ਦੀ ਟੀਮ ਨੂੰ ਸੁਝਾਅ ਦਈਏ ਜਿਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਦਲਦਲ ਦੇ ਵਿੱਚ ਆ ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕੇ। ਇੱਕ ਦੇਖੋ, ਉਹ ਇੱਕ ਬਿਮਾਰ ਆ, ਉਹ ਬਿਮਾਰ ਵਿਅਕਤੀ ਨੂੰ ਜਿਹੜਾ ਨਸ਼ੇ ਦਾ ਐਡਿਕਟ ਆ, ਉਹਨੂੰ ਨਸ਼ੇ ਦੀ ਕੱਢਣ ਦੀ ਬਜਾਏ ਉਹਨੂੰ ਜੇਲ੍ਹਾਂ ਦੇ ਵਿੱਚ ਸੱਟ ਰਹੇ ਆ ਵੀ ਉਹ ਵਿਅਕਤੀ ਤਾਂ ਹੋਰ ਬਿਮਾਰ ਹੋ ਜਾਏਗਾ, ਉਹ ਮਾਨਸਿਕ ਤੌਰ ਤੇ ਬਿਮਾਰ ਹੋ ਜਾਏਗਾ, ਸਰੀਰਕ ਤੌਰ ਤੇ ਬਿਮਾਰ ਹੋ ਜਾਏਗਾ। ਉਹ ਤਾਂ ਇੱਕ ਬਿਮਾਰ ਵਿਅਕਤੀ ਨੂੰ ਚਾਹੇ ਤੁਸੀਂ ਜੇਲ੍ਹਾਂ 'ਚ ਸੱਟ ਲਓ ਤੇ ਚਾਹੇ ਉਹਨੂੰ ਕਿਸੇ ਵੀ ਜਿਹੜੇ ਇਹ ਸੈਂਟਰ ਬਣਾ ਰਹੇ ਇੱਦਾਂ ਸਰ, ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਆ, ਉਹਨਾਂ ਨੂੰ ਜਿਹੜੇ ਅੱਛੇ ਸਲਾਹਕਾਰਾਂ ਦੀ ਲੋੜ ਆ, ਜਿਹੜੇ ਅੱਛਾ ਕਾਉਂਸਲਿੰਗ ਕਰ ਸਕਦੇ ਆ ਉਹਨਾਂ ਦੀ ਲੋੜ ਆ। ਇੱਦਾਂ ਨਹੀਂ ਹੈਗਾ, ਇਹ ਸਰਾਸਰ ਇਨਸਾਨੀਅਤ ਨਾਲ ਧੱਕਾ ਆ, ਉਹਨਾਂ ਜਿਹੜੇ ਨਸ਼ੇ ਦੇ ਆਦੀ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ।
ਅੱਛਾ, ਬਿਲਕੁਲ ਅੰਤ ਦੇ ਵਿੱਚ ਸੰਖੇਪ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜਿਹੜੇ ਲੋਕ ਕਹਿੰਦੇ ਨੇ ਕਿ ਨਸ਼ਾ ਮੁਕਤੀ ਯਾਤਰਾ ਕਰਨ ਦੇ ਨਾਲ ਨਸ਼ੇ ਨੌਜਵਾਨ ਛੱਡ ਦੇਣਗੇ ਜਾਂ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਏਗਾ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ?
ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ ਵੀ ਕੀ ਇੱਦਾਂ ਲੋਕਾਂ ਦੇ ਵਿੱਚ ਜਾ ਕੇ ਵੀ ਲੋਕ ਨਸ਼ਾ ਛੱਡ ਦੇਣਗੇ? ਮੈਂ ਕਹਿੰਦਾ ਭਗਵੰਤ ਮਾਨ ਜੀ ਨੂੰ ਉਹਨਾਂ ਸੈਂਟਰਾਂ ਦੇ ਵਿੱਚ ਜਾਣਾ ਚਾਹੀਦਾ ਜਿੱਥੇ ਨੌਜਵਾਨ ਨਸ਼ੇ ਦੇ ਆਦੀ ਆ, ਜੋ ਨਸ਼ੇ ਦੀ ਦਲਦਲ ਚੋਂ ਨਿਕਲਣਾ ਚਾਹੁੰਦੇ ਆ। ਭਗਵੰਤ ਮਾਨ ਨੂੰ ਜੇਲ੍ਹਾਂ 'ਚ ਜਾਣਾ ਚਾਹੀਦਾ ਜਿਨ੍ਹਾਂ ਤੇ NDPS ਦੇ ਕੇਸ ਆ, ਜਿਹੜੇ ਨੌਜਵਾਨ, ਜਿਹੜੀਆਂ ਭੈਣਾਂ ਨਸ਼ੇ ਦੇ ਆਦੀ ਆ, ਉਹਨਾਂ ਦੇ ਨੂੰ ਜਾ ਕੇ ਦੱਸੇ ਭਗਵੰਤ ਮਾਨ ਜੀ ਇਹਨੂੰ ਨਸ਼ੇ ਨੂੰ ਛੱਡਣ ਵੀ ਤੁਸੀਂ ਕਿੱਦਾਂ ਨਸ਼ੇ ਦੇ ਆਦੀ ਹੋਏ ਆ, ਤੁਸੀਂ ਕਿੱਥੋਂ ਨਸ਼ਾ ਲੈਂਦੇ ਰਹੇ ਆ। ਉਧਰ ਨੂੰ ਨਹੀਂ ਮੁਹਿੰਮ ਚਲਾਈ ਜਾ ਰਹੀ ਆ, ਹੋਰ ਹੀ ਪਾਸੇ ਨੂੰ। ਆਮ ਲੋਕਾਂ ਨੂੰ ਹਰ ਬੰਦੇ ਨੂੰ ਪਤਾ ਨਸ਼ਾ ਜਿਹੜਾ ਕਰਨਾ ਇੱਕ ਜਿਹੜਾ ਸਰੀਰ ਦੇ ਲਈ ਵੀ ਨੁਕਸਾਨ ਆ, ਪਰਿਵਾਰ ਦੇ ਲਈ ਵੀ ਬੜਾ ਘਾਤਕ ਆ। ਉਹ ਪਰਿਵਾਰ ਵੀ ਉੱਜੜ ਜਾਂਦਾ। ਅੱਜ ਪਰਿਵਾਰਾਂ ਦੇ ਪਰਿਵਾਰ ਪੰਜਾਬ ਦੇ ਉੱਜੜੇ ਪਏ ਆ, ਲੇਕਿਨ ਉਹਨਾਂ ਨੂੰ ਕੋਈ ਮਾਲੀ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਆ, ਉਹਨਾਂ ਪਰਿਵਾਰਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ। ਜਿਹੜਾ ਨੌਜਵਾਨ ਇੱਕ ਘਰ ਨੂੰ ਚਲਾਉਣ ਵਾਲਾ ਸੀ, ਜਿਹੜੀ ਭੈਣ ਘਰ ਨੂੰ ਚਲਾਉਣ ਵਾਲੀ ਸੀ, ਅੱਜ ਨਸ਼ੇ ਦੀ ਆਦੀ ਆ, ਕੀ ਉਸ ਪਰਿਵਾਰ ਦੀ ਸਾਰ ਲਈ ਜਾ ਰਹੀ ਆ? ਉਸ ਪਰਿਵਾਰ ਦੀ ਸਾਰ ਲਈ ਜਾਈ? ਉਹਨਾਂ ਪਰਿਵਾਰਾਂ ਨੂੰ ਕੋਈ ਮਾਲੀ ਸਹਾਇਤਾ ਨਹੀਂ, ਉਹਨਾਂ ਪਰਿਵਾਰਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਮੈਂ ਕਹਿੰਦਾ ਉਹਨਾਂ ਪਰਿਵਾਰਾਂ ਨੂੰ ਲੈ ਕੇ ਬਿਠਾਇਆ ਜਾਵੇ, ਉਹ ਪਰਿਵਾਰ ਚਿੱਠਾ ਖੋਲ ਦੇਣਗੇ ਵੀ ਇਹ ਨਸ਼ਾ ਕਿੱਥੋਂ ਆਇਆ, ਕਿੱਦਾਂ ਚੱਲਦਾ ਆ, ਕਿੱਦਾਂ ਸਾਡੇ ਤੇ ਝੂਠੇ ਪਰਚੇ ਦਰਜ ਹੁੰਦੇ ਆ, ਸਾਡੀ ਕੋਈ ਵੀ ਸਾਰ ਨਹੀਂ ਲੈ ਰਿਹਾ। ਉਲਟਾ ਤਾਂ ਹੁਣ ਤਾਂ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਵੀ ਝੂਠੇ ਪਰਚੇ ਦਰਜ ਕਰ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸਿੱਟੀ ਜਾਂਦੇ ਆ। ਜੇ ਕੋਈ ਮਗਰ ਆਉਂਦਾ ਆ, ਜੇ ਕੋਈ ਛਡਾਉਣ ਆਉਂਦਾ ਆ, ਤੇ ਉਹਨਾਂ ਨੂੰ ਵੀ ਕਹਿ ਦਿੰਦੇ ਵੀ ਇਹ ਨਸ਼ੇ ਦੇ ਤਸਕਰਾਂ ਨੂੰ ਛਡਾਉਣ ਆਉਂਦੇ ਆ। 5 ਗ੍ਰਾਮ ਵਾਲਾ, 2 ਗ੍ਰਾਮ ਵਾਲਾ ਕਿਹੜਾ ਨਸ਼ੇ ਦਾ ਤਸਕਰ ਹੋਏਗਾ? ਉਹ ਇੱਕ ਪੀਣ ਖਾਣ ਵਾਲੇ, ਪੰਨੀ ਵਾਲੇ ਜਿਹੜੇ ਨਸ਼ੇ ਦੇ ਆਦੀ ਆ, ਉਹ ਨਸ਼ਾ ਕਿਸੇ ਨਾ ਕਿਸੇ ਜਗ੍ਹਾ ਤੋਂ ਲੈ ਕੇ ਆਉਂਦਾ। ਤੁਸੀਂ ਦੱਸੋ, ਕਿਸੇ ਜਗ੍ਹਾ ਤੋਂ ਨਸ਼ਾ ਲਿਆਂਦਾ ਆ, ਉਹ ਨਸ਼ਾ ਲਿਆਂਦਾ ਕਿੱਥੋਂ ਲਿਆਂਦਾ, ਉਹਨੂੰ ਫੜਨਾ ਕਿੱਡਾ ਔਖਾ ਆ। ਇਹੋ ਜਿਹਾ ਜਿਹੜਾ ਹਨਾ ਇਸ ਗੱਲ ਨੂੰ
ਮਤਲਬ ਨਸ਼ਾ ਕਿੱਥੋਂ ਆਉਂਦਾ, ਉਹਦੀ ਜੜ ਨਹੀਂ ਫੜੀ ਜਾ ਰਹੀ।
ਉਹਦੀ ਜੜ ਨਹੀਂ ਫੜੀ ਜਾ ਰਹੀ। ਤੇ ਤੁਸੀਂ ਇਹ ਦੇਖੋ, ਸਿਰਫ ਨਸ਼ੇ ਦੀ ਮੁਹਿੰਮ ਨੂੰ ਹੁਣ ਵੀ ਤੁਸੀਂ ਦੇਖੋ ਆ ਗੱਡੀ,
ਬਿਲਕੁਲ, ਆ ਤਸਵੀਰਾਂ ਜ਼ਰੂਰ ਦਿਖਾ ਦਿਓ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ, ਤਾਂ ਕੀ ਕਹੋਗੇ ਜੀ?
ਆਹ ਦੇਖੋ ਗੱਡੀਆਂ ਲੰਘ ਰਹੀਆਂ ਆ। ਸਿਰਫ ਮੁੱਖ ਮੰਤਰੀ ਜੀ ਦੇ ਕੋਲ ਆ ਰਹੇ ਨੇ, ਆਪਣੀਆਂ ਫਾਈਲਾਂ ਲੈ ਕੇ ਆ ਰਹੇ ਆ, ਆਪਣੇ ਕੰਮ ਕਰਾਉਣ ਆ ਰਹੇ ਆ। ਸਿਰਫ ਇੱਕ ਧਨਾਢ ਲੋਕਾਂ ਦੀ ਇਹ ਪਾਰਟੀ ਰਹਿ ਗਈ ਆ, ਗਰੀਬ ਲੋਕਾਂ ਦੀ ਪਾਰਟੀ ਨਹੀਂ ਰਹੀ। ਗਰੀਬ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਕਹਿੰਦੇ ਹੁੰਦੇ ਜਿਹਦੀ ਹਿੱਸੇਦਾਰੀ ਜ਼ਿਆਦੀ ਹੋਵੇ ਉਹਦੀ ਭਾਗੀਦਾਰੀ ਜ਼ਿਆਦੀ ਹੁੰਦੀ ਆ, ਲੇਕਿਨ ਅੱਜ ਜਿਹੜੀ ਆ ਕਿਤੇ ਵੀ ਗਰੀਬ ਲੋਕਾਂ ਦੀ ਸਰਕਾਰ ਨਹੀਂ ਦੇ ਰਹੀ। ਜੇ ਭਗਵੰਤ ਮਾਨ ਜੀ ਗਰੀਬ ਲੋਕਾਂ ਦੀ ਸਾਰ ਲੈਣ, ਜੇ ਭਗਵੰਤ ਮਾਨ ਜੀ ਜਿਹੜੇ ਲੋਕ ਸਮਾਜ ਦਾ ਦਰਦ ਰੱਖਦੇ ਆ, ਕਿਤੇ ਉਹਨਾਂ ਨੂੰ ਆਪਣੇ ਸਮਾਗਮਾਂ ਦੇ ਵਿੱਚ, ਆਪਣੇ ਪ੍ਰੋਗਰਾਮਾਂ ਦੇ ਵਿੱਚ ਬੁਲਾਉਣ, ਤੇ ਮੈਂ ਕਹਿੰਦਾ ਨਸ਼ਾ ਵੀ ਖਤਮ ਹੋ ਸਕਦਾ, ਕ੍ਰਾਈਮ ਵੀ ਖਤਮ ਹੋ ਸਕਦਾ ਔਰ ਸਮਾਜ ਨੂੰ ਇੱਕ ਬਿਹਤਰ ਸਮਾਜ ਬਣਾਇਆ ਜਾ ਸਕਦਾ, ਜੇ ਚੰਗੇ ਲੋਕ ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਾਮਲ ਉਹ ਨਾ ਹੋਣ ਜਿਹੜੇ ਪਿੱਠੂ ਹੋਣ, ਜਿਹੜੇ ਬਸ ਤਾੜੀਆਂ ਮਾਰਨ ਵਾਲੇ ਹੋਣ, ਸਿਰਫ ਇਹਨਾਂ ਦੇ ਚੁਟਕਲੇ ਸੁਣਨ ਵਾਲੇ ਹੋਣ, ਉਹ ਲੋਕ ਨਾ ਹੋਣ। ਉਹ ਲੋਕ ਹੋਣ ਜਿਹੜੇ ਗੱਲ ਕਰਨ ਵਾਲੇ ਹੋਣ, ਜਿਹੜਾ ਜਵਾਬ ਮੰਗਣ ਵਾਲੇ ਲੋਕ ਹੋਣ। ਤੇ ਜਵਾਬ ਮੰਗਣਾ ਵਾਜਬ ਵੀ ਆ ਵੀ ਇੱਕ ਮੁੱਖ ਮੰਤਰੀ ਤੋਂ ਜਵਾਬ ਮੰਗਿਆ ਜਾਵੇ, ਕਿਉਂਕਿ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ, ਸਾਡੇ ਪੰਜਾਬ ਦੇ ਮੁੱਖ ਮੰਤਰੀ ਆ। ਤੇ ਮੁੱਖ ਮੰਤਰੀ ਇੱਦਾਂ ਲੱਗ ਰਿਹਾ ਆ ਜਿਹੜੇ ਲੋਕ ਗੱਲ ਕਰਨ ਵਾਲੇ ਆ ਉਹਨਾਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕੀਤਾ ਗਿਆ ਆ, ਉਹਨਾਂ ਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ ਆ। ਉਹਨਾਂ ਲੋਕਾਂ ਨੇ ਸਵਾਲ ਫਿਰ ਕਿਹਨਾਂ ਨੇ ਕਰਨੇ ਆ? ਸਵਾਲ ਤਾਂ ਉਹਨਾਂ ਨੇ ਕਰਨੇ ਆ ਜਿਹੜੇ ਉਹਨਾਂ ਕੋਲ ਕੰਮ ਕਰਾਉਣ ਗਏ ਆ। ਸਿਰਫ ਤਾੜੀਆਂ ਤੇ ਚੁਟਕਲੇ ਚੱਲਣੇ ਆ, ਉਹ ਚੱਲੀ ਜਾ ਰਹੇ ਆ 3.5 ਸਾਲ ਤੋਂ।
ਉਹ ਤਾੜੀਆਂ ਫਿਰ ਉਹ ਜ਼ਮੀਰ ਮਾਰ ਕੇ ਆਪਣੀਆਂ ਵਜਾਉਂਦੇ ਆ ਜੀ ਉੱਥੇ।
ਦੇਖੋ ਜੀ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਜੇ ਨਸ਼ੇ ਦੇ ਮੁਹਿੰਮ ਚਲਾਈ ਆ, ਉਹਦੇ ਵਿੱਚ ਸਾਡੇ ਵੀ ਸੁਝਾਅ ਸੀ, ਅਸੀਂ ਵੀ ਸੁਝਾਅ। ਮੇਰੇ ਘਰ ਦੇ ਪਿੱਛੇ ਮੁੱਖ ਮੰਤਰੀ ਆਏ ਹੋਣ, ਮੈਂ ਕਿੰਨੀ ਇੱਜ਼ਤ ਕਰਦਾ ਆ, ਮੈਂ ਪ੍ਰਸ਼ਾਸਨ ਦਾ ਸਤਿਕਾਰ ਕਰਦਾ ਆ। ਦੇਖੋ, ਪ੍ਰਸ਼ਾਸਨ ਦੇ ਹੁਕਮਾਂ ਦੇ ਕਹਿਣ ਤੇ ਮੈਂ ਨਹੀਂ ਗਿਆ, ਮੈਂ ਕਿਹਾ ਚਲੋ ਜੇ ਪ੍ਰਸ਼ਾਸਨ ਕਹਿ ਰਿਹਾ, ਕਿਉਂਕਿ ਮੈਂ ਹਮੇਸ਼ਾ ਹੀ ਪੁਲਿਸ ਪ੍ਰਸ਼ਾਸਨ ਦਾ, ਇਹ ਜਿਹੜੇ ਸਾਡੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਆ, ਉਹਨਾਂ ਨੇ ਮੈਨੂੰ ਕਿਹਾ, ਮੈਂ ਕਿਹਾ ਜੀ ਸਾਡੀ, ਲੇਕਿਨ ਮੈਂ ਇਸੇ ਗੱਲ ਨੂੰ ਬੜਾ ਮਨ ਦੇ ਵਿੱਚ ਸੀ ਵੀ ਮੁੱਖ ਮੰਤਰੀ ਸਾਹਿਬ ਨਾਲ ਆਉਣ ਵਾਲੇ ਸਮੇਂ ਅਸੀਂ ਮੀਟਿੰਗ ਕਰਾਂਗੇ। ਸਾਡੀ ਹੁਣ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ, ਸਾਡੀਆਂ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ, ਅਸੀਂ ਜਲਦੀ ਮੀਟਿੰਗ ਕਰਾਂਗੇ, ਕਿਉਂਕਿ ਅਸੀਂ ਆਪਣੇ ਜਿਹੜੇ ਮੰਗ ਪੱਤਰ ਆ, ਅਸੀਂ ਤਾਂ ਚਾਹੁੰਦੇ, ਅਸੀਂ ਕਦੀ ਸਾਡਾ ਹੀ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੰਨੇ ਆ ਤੇ ਡੀਸੀ ਸਾਹਿਬ ਮੁੱਖ ਮੰਤਰੀ ਨੂੰ ਘੱਲਦੇ ਆ। ਅਸੀਂ ਤਾਂ ਕਹਿੰਦੇ ਸੀ ਵੀ ਆਹਮਣੋ ਸਾਹਮਣੇ ਮੁੱਖ ਮੰਤਰੀ ਹੋਣਗੇ, ਉਹਨਾਂ ਨੂੰ ਅਸੀਂ ਆਪਣੀਆਂ ਮੰਗਾਂ ਰੱਖਾਂਗੇ, ਉਹ ਆਪਣੀ ਜਿਹੜੀ ਉਹਨਾਂ ਦੀ ਟੀਮ ਹੈ ਉਹਨੂੰ ਦੱਸਣਗੇ ਤੇ ਸਾਡੀ ਜਿਹੜੀਆਂ ਮੁਸ਼ਕਲਾਂ ਆ ਉਹਨਾਂ ਦਾ ਹੱਲ ਹੋਏਗਾ। ਲੇਕਿਨ ਮੈਨੂੰ ਇਸ ਤਰ੍ਹਾਂ ਲੱਗਦਾ ਜੇ ਨਜ਼ਰ ਬੰਦ ਕਰਕੇ ਇਦਾਂ ਕੀਤਾ ਜਾਏਗਾ, ਘਰਾਂ ਚੋਂ ਨਹੀਂ ਬਾਹਰ ਨਿਕਲਣ ਦਿੱਤਾ ਜਾਏਗਾ, ਤੇ ਮਸਲੇ ਕਿੱਦਾਂ ਪੰਜਾਬ ਫਿਰ ਤਰੱਕੀ ਨਹੀਂ ਕਰੇਗਾ। ਪੰਜਾਬ ਦਾ ਤਰੱਕੀ ਹੋਣਾ ਬੜਾ ਮੁਸ਼ਕਲ ਆ, ਕਿਉਂਕਿ ਪੰਜਾਬ ਦੇ ਵਿੱਚ ਤਾਂ ਜਿਹੜੇ ਸੂਝਵਾਨ ਲੋਕ ਆ ਉਹਨਾਂ ਦੇ ਸੁਝਾਅ ਲੈਣੇ ਜ਼ਰੂਰੀ ਸੀ। ਲੇਕਿਨ ਜਿਹੜੇ ਲੋਕ ਅੱਜ ਨਜ਼ਰਬੰਦ ਕੀਤੇ ਗਏ ਆ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਉਹ ਉਹਨਾਂ ਕੋਲ ਜਵਾਬ ਨਹੀਂ ਸਾਡੀਆਂ ਗੱਲਾਂ ਦੇ, ਜਾਂ ਸਾਡੇ ਸੁਝਾਅ ਜਿਹੜੇ ਉਹ ਸੁਣਨਾ ਹੀ ਨਹੀਂ ਚਾਹੁੰਦੇ। ਕਿਤੇ ਨਾ ਕਿਤੇ ਉਹ ਆਪਣੇ ਕੰਨਾਂ ਦੇ ਉੱਤੇ ਉਂਗਲਾਂ, ਇਹ ਆਪਣੇ ਹੱਥਾਂ ਨੂੰ ਧਰਿਆ ਹੋਇਆ ਆ। ਉਹ ਕਹਿੰਦੇ ਹੁੰਦੇ ਸਿਆਣੇ ਕਹਿੰਦੇ, ਗੁੰਗੀ ਬੋਲੀ ਜਦੋਂ ਸਰਕਾਰ ਹੋਵੇ ਉਸ ਸੂਬੇ ਦਾ ਕਦੀ ਵਿਕਾਸ ਨਹੀਂ ਹੋ ਸਕਦਾ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਗੁੰਗੀ ਬੋਲੀ ਹੈ ਜੀ?
ਦੇਖੋ, ਜੇ ਸਾਨੂੰ ਘਰਾਂ ਦੇ ਵਿੱਚ ਆ, ਮੇਰੇ ਘਰ ਦੇ ਪਿੱਛੇ ਮੁੱਖ ਮੰਤਰੀ ਸਾਹਿਬ ਨੇ ਆਉਣਾ ਹੋਵੇ ਤੇ ਮੈਂ ਆਸ ਤੇ ਉਮੀਦ ਰੱਖ ਕੇ ਬੈਠਾ ਹੋਵਾਂ, ਤੇ ਅੱਜ ਅਸੀਂ ਘਰਾਂ ਦੇ ਵਿੱਚ ਬੈਠੇ ਆ ਤੇ ਮਨ ਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਆ ਵੀ ਕਿਤੇ ਨਾ ਕਿਤੇ ਹੁਣ ਇਹ ਸਰਕਾਰ ਸੁਣਨਾ ਵੀ ਨਹੀਂ ਚਾਹੁੰਦੀ ਤੇ ਸਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੀ। ਇਹਦਾ ਮਤਲਬ ਗੁੰਗੀ ਤੇ ਬੋਲੀ ਸਰਕਾਰ ਆ।
ਇਹ ਜਵਾਬ ਫਿਰ 2027 ਚ ਲਾਓਗੇ ਤੁਸੀਂ?
2027 ਦੇ ਵਿੱਚ ਫਿਰ ਅਸੀਂ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰਾਂ ਨੂੰ, ਇਮਾਨਦਾਰ ਲੋਕਾਂ ਨੂੰ ਖੜਾ ਕਰਕੇ ਆਪਣੀ ਸਰਕਾਰ ਬਣਾਏਗੀ ਔਰ ਪੰਜਾਬ ਦੀ ਖੁਸ਼ਹਾਲੀ ਦੇ ਲਈ, ਪੰਜਾਬ ਦੇ ਬਿਹਤਰੀ ਦੇ ਲਈ ਕੰਮ ਕਰੇਗੀ। ਅਸੀਂ ਤਾਂ ਫਿਰ ਇਹੀ ਉਮੀਦ ਰੱਖਦੇ ਹਾਂ, ਆਮ ਲੋਕਾਂ ਨੂੰ ਇਹ ਕਰਦੇ ਹਾਂ, ਅੱਛੇ ਕੈਂਡੀਡੇਟ ਨੂੰ ਵੋਟ ਪਾਓ, ਅੱਛਾ ਸੀਐਮ ਚੁਣੋ ਔਰ ਜਿਹੜਾ ਪੰਜਾਬ ਦਾ ਦਰਦ ਰੱਖਦਾ ਹੋਵੇ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜੰਡਿਆਲਾ ਮੰਜਕੀ ਪਿੰਡ ਦੇ ਜਿਹੜੇ ਸੁਰਜੀਤ ਥਾਪਰ, ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ। ਤਾਂ ਤਸਵੀਰਾਂ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਦੇਖ ਰਹੇ ਹੋ, ਅੱਜ ਇਹਨਾਂ ਦੀ ਡਿਊਟੀ ਲਗਾਈ ਹੋਈ ਹੈ ਕਿ ਸੁਰਜੀਤ ਥਾਪਰ ਨੇ ਜਿਹੜੇ ਇਹਨਾਂ ਨੂੰ ਘਰ ਦੇ ਵਿੱਚ ਹਾਊਸ ਅਰੈਸਟ ਕੀਤਾ ਜਾਵੇ, ਇਹਨਾਂ ਨੂੰ ਘਰ ਦੇ ਵਿੱਚੋਂ ਬਾਹਰ ਨਾ ਨਿਕਲਣ ਦਿੱਤਾ ਜਾਵੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਜਲੰਧਰ ਜ਼ਿਲ੍ਹੇ ਦੇ ਜੰਡਿਆਲਾ ਮੰਜਕੀ ਪਿੰਡ ਦੇ ਵਿੱਚ ਪਹੁੰਚ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਵਿਰੋਧੀ ਮੁਹਿੰਮ ਜਾਂ ਨਸ਼ਾ ਮੁਕਤੀ ਮੁਹਿੰਮ ਦੀ ਆਪਾਂ ਗੱਲ ਕਰ ਲਈਏ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਇਹ ਪਿੰਡਾਂ ਨੂੰ ਸੰਬੋਧਨ ਕਰ ਰਹੇ ਨੇ। ਤਾਂ ਉਹਨਾਂ ਦਾ ਇਹ ਕਹਿਣਾ ਵੀ ਅਸੀਂ ਹਰੇਕ ਪਿੰਡ ਦੇ ਵਿੱਚ ਪਹੁੰਚਾਂਗੇ, ਪਰ ਜੇਕਰ ਅਜਿਹੇ ਲੋਕ ਜਿਹੜੇ ਪੰਜਾਬ ਪੱਖੀ ਗੱਲ ਕਰਨੀ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਮਸਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਸਾਂਝੇ ਕਰਨੇ ਚਾਹੁੰਦੇ ਨੇ, ਜੇਕਰ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਊਗਾ ਜਾਂ ਹਾਊਸ ਅਰੈਸਟ ਕੀਤਾ ਜਾਊਗਾ, ਤਾਂ ਉਹਨਾਂ ਦੇ ਸਵਾਲ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਨੇ ਉਹ ਕਿਹਨਾਂ ਨੂੰ ਦੱਸਣਗੇ? ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।